ਲੱਡੂ ਸਾਡਾ ਸੁੱਤਾ ਪਿਆ ਭਾਈ, ਸੁੱਤਾ ਪਿਆ ਲੱਡੂ ਸਾਡਾ।
ਅੱਜ ਲੱਡੂ ਸੁੱਤਾ ਨਹੀਂ ਪਿਆ।
ਹਰਗੁਣ, ਉਹ ਪੁੱਤ ਬਸ ਸੌਂ ਗਿਆ ਮੇਰਾ ਪੁੱਤ, ਹੁਣ ਤਾਂ ਸੌਂ ਗਿਆ ਮੇਰਾ ਲੱਡੂ ਜਿਹਾ, ਸੌਂ ਗਿਆ ਮੇਰਾ ਲੱਡੂ ਜਿਹਾ। ਹਾਏ ਹਾਏ ਹਾਏ।
ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੀ, ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਇਹ ਜਿਹੜੀਆਂ ਧੀਆਂ ਹੁੰਦੀਆਂ ਜੀ, ਇਹ ਬਾਪ ਦੀਆਂ ਲਾਡਲੀਆਂ ਹੁੰਦੀਆਂ, ਇਹ ਰੂਹ ਦੀਆਂ ਖੁਰਾਕ ਹੁੰਦੀਆਂ, ਬਾਪ ਦਾ ਗਰੂਰ ਹੁੰਦੀਆਂ, ਬਾਪ ਦਾ ਗੁੱਸਾ ਹੁੰਦੀਆਂ, ਬਾਪ ਦਾ ਪਿਆਰ ਹੁੰਦੀਆਂ ਇਹ।
ਹੂੰ। ਬਿਲਕੁਲ। ਹੂੰ।
ਬਾਪ ਜੇ ਕਈ ਵਾਰ ਲੇਟ ਹੋ ਜਾਵੇ ਨਾ ਰਾਤ ਨੂੰ ਕਿਸੇ ਕੰਮ ਤੇ ਵੀ ਗਿਆਰਾਂ ਬਾਰਾਂ ਵਜੇ ਤੱਕ ਆਊਗਾ, ਧੀ ਸੌਂਦੀ ਨਹੀਂ ਜਦ ਤੱਕ, ਉੱਠ ਉੱਠ ਕੇ ਫੋਨ ਕਰਦੀ ਹੈ, ਪਾਪਾ ਜੀ ਕਦ ਆਉਂਗੇ, ਕਦ ਆਉਂਗੇ, ਕਦ ਆਉਂਗੇ।
ਹੂੰ। ਹੂੰ।
ਬੇਸ਼ੱਕ ਬਾਪ ਜਿੰਨਾ ਮਰਜ਼ੀ ਗੁੱਸੇ ਵਾਲਾ ਹੋਵੇ, ਬੇਸ਼ੱਕ ਦਿਨ ਦੇ ਵਿੱਚ ਇਹਨੂੰ ਝਿੜਕਾਂ ਪਈਆਂ ਹੋਣ ਬਾਪ ਤੇ ਕਿਸੇ ਗੱਲ ਨੂੰ ਲੈ ਕੇ, ਪਰ ਜੇ ਰਾਤ ਨੂੰ ਬਾਪ ਉਸੇ ਦਿਨ ਲੇਟ ਆਊਗਾ ਨਾ, ਧੀ ਸਭ ਕੁਝ ਕਹੂ, ਸਭ ਕੁਝ ਭੁੱਲ ਕੇ ਕਹੂਗੇ ਪਾਪਾ ਜੀ ਤੁਸੀਂ ਕਦ ਆਉਂਗੇ।
ਹੂੰ।
ਇਹ ਹੁੰਦੀਆਂ ਧੀਆਂ, ਠੀਕ ਹੈ।
ਇਹ ਤਾਂ ਗੱਲ ਹੈ, ਬਿਲਕੁਲ ਬਿਲਕੁਲ।
ਤੇ ਮੁੰਡਿਆਂ ਦਾ ਪਿਆਰ ਹੁੰਦਾ ਮਾਵਾਂ ਦੇ ਨਾਲ, ਸਿੱਧੀ ਜਿਹੀ ਗੱਲ ਤੁਹਾਨੂੰ ਦੱਸਾਂ, ਧੀਆਂ ਦਾ ਪਿਆਰ ਹੁੰਦਾ ਆਪਣੇ ਬਾਪ ਦੇ ਨਾਲ। ਹੁਣ ਜਿਵੇਂ ਸਰਦਾਰ ਜੀ ਨੇ ਕਿਹਾ ਮੇਰਾ ਲੱਡੂ, ਮੇਰਾ ਉਹ, ਮੈਨੂੰ ਵੀ ਮੇਰਾ ਬਾਪ ਯਾਦ ਆਇਆ ਵੀ ਆਓ ਵੀ ਸਾਨੂੰ ਪਿਆਰ ਦੇ ਨਾਲ ਨਾਮ ਲੈਂਦਾ ਹਨਾ, ਕੋਈ ਨਹੀਂ ਹੋਰ ਮੇਰਾ ਪੁੱਤ ਠੀਕ ਹੈ, ਕਿਆ ਕਰਦਾ, ਬਹੁਤ ਬੜੀ ਗੱਲ ਹੋ ਜਾਂਦੀ ਇੱਕ ਬਾਪ ਦਾ ਆਹੀ ਗੱਲ ਕਹਿਣੀ ਵੀ ਤੂੰ ਠੀਕ ਠਾਕ ਹੈ, ਜੇ ਕੋਈ ਟੈਨਸ਼ਨ ਹੋਈ ਤਾਂ ਮੈਨੂੰ ਦੱਸ ਦੀ ਬਸ, ਬਾਕੀ ਤਾਂ ਚੱਲੀ ਜਾਂਦਾ ਹੁੰਦਾ ਕੰਮ।
ਹੂੰ। ਹੂੰ। ਹੂੰ।
ਤੇ ਪਰਮਾਤਮਾ ਸਭ ਨੂੰ ਇੱਕ ਇੱਕ ਧੀ ਜ਼ਰੂਰ ਬਖਸ਼ੇ, ਠੀਕ ਹੈ ਜੀ, ਤਾਂ ਕਿ ਇਹਨਾਂ ਦਾ ਜਿਹੜਾ ਪਿਆਰ ਹੈ, ਇਹਨਾਂ ਦਾ ਜਿਹੜਾ ਸਨੇਹ ਹੈ, ਇਹਨਾਂ ਦਾ ਜਿਹੜਾ ਕੰਨਿਆ ਦਾਨ ਕਰਨ ਦਾ ਭਾਈ ਮੌਕਾ ਹੈ, ਸਭ ਨੂੰ ਮਿਲਣਾ ਚਾਹੀਦਾ।
ਹੂੰ।
ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਮਾਤਾ ਤ੍ਰਿਪਤਾ ਦੇਵੀ ਜੀ ਦੀ ਕੁੱਖੋਂ ਜਨਮ ਲਿੱਤਾ, ਠੀਕ ਹੈ।
ਹੂੰ। ਹੂੰ।
ਕਿੰਨੇ ਬੜੇ ਬੜੇ ਪੀਰ ਪੈਗੰਬਰ ਧੀਆਂ ਦੀ ਕੁੱਖੋਂ ਜਨਮ ਹੋਇਆ, ਜਨਮ ਹੋਇਆ ਉਹਨਾਂ ਦਾ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਸੋ ਠੀਕ ਹੈ, ਮੰਮੀ ਨੂੰ ਵੀ ਆਪਣੇ ਪਿਓ ਦੀ ਯਾਦ ਆਉਂਦੀ, ਦੀਦੀ ਨੂੰ ਵੀ ਆਪਣੇ ਪਿਓ ਦੀ ਯਾਦ ਆਉਂਦੀ, ਸਾਨੂੰ ਵੀ ਆਉਂਦੀ, ਮੁੰਡਿਆਂ ਨੂੰ ਮਾਂ ਦੀ ਯਾਦ ਆਉਂਦੀ ਹੁੰਦੀ ਜ਼ਿਆਦਾਤਰ, ਠੀਕ ਹੈ।
ਹੂੰ। ਹੂੰ।
ਪਿਓ ਦੀ ਵੀ ਹੁੰਦੀ, ਇਹੋ ਜਿਹੀ ਗੱਲ ਨਹੀਂ, ਬਹੁਤਿਆਂ ਦਾ, ਬਹੁਤੇ ਦਾ ਨੱਬੇ ਪਰਸੈਂਟ ਜਿੰਨੇ ਮੁੰਡੇ ਆ ਨਾ ਧਰਤੀ 'ਤੇ, ਉਹਨਾਂ ਦਾ ਲਗਾਵ ਜ਼ਿਆਦਾ ਮਾਂ ਦੇ ਨਾਲ ਹੁੰਦਾ, ਦਸ ਪਰਸੈਂਟ ਦਾ ਹੁੰਦਾ ਬਾਪ ਦੇ ਨਾਲ।
ਹੂੰ।
ਕਿਉਂ? ਕਿਉਂਕਿ ਬਾਪ ਹੁਣ ਅੰਦਰ ਬਾਹਰ ਸਭ ਜਗ੍ਹਾ ਘੁੰਮਿਆ ਵਾ ਹੁੰਦਾ, ਮੁੰਡਿਆਂ ਨੇ ਵੀ ਬਾਹਰ ਅੰਦਰ ਜਾਣਾ ਹੁੰਦਾ, ਤਾਂ ਬਾਪ ਉਹਨਾਂ ਨੂੰ ਮਾੜੀ ਸੰਗਤ ਦੇ ਵਿੱਚ ਬੈਠਣ ਉੱਠਣ ਤੇ ਰੋਕਦਾ ਹੁੰਦਾ, ਤਾਂ ਇਸ
ਰੋਕਦੇ, ਹਾਂ ਬਿਲਕੁਲ।
ਹੂੰ।
ਕਰਕੇ ਮੁੰਡਿਆਂ ਨੂੰ ਮਾੜਾ ਲੱਗਦਾ ਬਾਪ।
ਹੂੰ।
ਹੁਣ ਮਾਂ ਨੇ ਤਾਂ ਗਾਲਾਂ ਕੱਢ ਕੇ ਫੇਰ ਦਿਲ ਨਾਲ ਲਾ ਲੈਣਾ, ਠੀਕ ਹੈ।
ਹੂੰ।
ਬਾਪ ਆਪਣਾ ਪਿਆਰ ਕਿਵੇਂ ਜ਼ਾਹਿਰ ਕਰੂਗਾ?
ਵੀ ਮੈਂ ਤੈਨੂੰ ਪਿਆਰ ਕਰਦਾ, ਮੰਨ ਕੇ ਚਲੋ।
ਹੂੰ।
ਜੇ ਉਹ ਨਰਮ ਹੋ ਗਿਆ, ਨਿਆਣੇ ਨੇ, ਮੁੰਡੇ ਨੇ ਜਦੇ ਉਹ ਹੋ ਜਾਣਾ ਵੀ ਲੈ ਦੱਸ, ਬਾਪੂ ਦਾ ਸਾਨੂੰ ਪਿਆਰ ਕਰਦਾ ਕਿਆ, ਕੱਲ੍ਹ ਨੂੰ ਉਹਨੇ ਹੋਰ ਗਲਤੀ ਕਰ ਲੈਣੀ।
ਹੂੰ। ਹੂੰ।
ਤਾਂ ਇਸ ਕਰਕੇ ਬਾਪ ਨੂੰ ਥੋੜ੍ਹਾ ਜਿਹਾ ਸਖਤ ਵੀ ਰਹਿਣਾ ਪੈਂਦਾ, ਥੋੜ੍ਹਾ ਜਿਹਾ ਨਰਮਾਈ ਵੀ ਆ।
ਹੂੰ।
ਤੇ ਇਹ ਆ ਜਿਹੜੀਆਂ, ਇਹਨਾਂ ਨਾਲ ਜਦ ਮਰਜ਼ੀ ਵਰਤ ਕੇ ਦੇਖ ਲਿਓ, ਬਾਪ ਨੇ ਝਿੜਕੀ ਮਾਰਤੀ ਨਾ, ਖੁੰਝ 'ਚ ਬੈਠ ਕੇ ਵਿਸ ਵਿਸ ਕਰੀ ਜਾਊਗੀਆਂ। ਇਹ ਨਹੀਂ ਹੈ ਵੀ ਘਰ ਤੇ ਬਾਹਰ ਚਲ ਜੂਗੀਆਂ।
ਹੂੰ।
ਤੇ ਮੁੰਡਿਆਂ ਨੂੰ ਇੱਕ ਘੂਰ ਕੱਟੂਗੇ, ਮੈਂ ਤਾਂ ਚੱਲਿਆ, ਐਂ ਕਰੂੰਗਾ, ਉਹ ਕਰੂੰਗਾ, ਜਿਨ੍ਹਾਂ ਨੂੰ ਡਰ ਨਹੀਂ ਹੁੰਦਾ।
ਹੂੰ।
ਬਹੁਤ ਚੰਗੇ ਵੀ ਪੰਜੇ ਉਂਗਲੀਆਂ ਕਹਿ ਦਿੰਦੇ ਇੱਕ ਸਮਾਨ ਨਹੀਂ ਹੁੰਦੀਆਂ।
ਹਾਂ, ਇਹ ਤਾਂ ਹੈ।
ਤੇ ਇਹ ਬੈਠੇ ਬੈਠੇ ਗੱਲ ਯਾਦ ਆਈ, ਕਿਉਂਕਿ ਅਸੀਂ ਵੀ ਕਿਸੇ ਦੀਆਂ ਧੀਆਂ ਏ, ਠੀਕ ਹੈ। ਤੁਸੀਂ ਵੀ ਇੱਕ ਬਾਪ ਦਾ ਰੋਲ ਅਦਾ ਕਰਕੇ ਤਿੰਨੇ ਧੀਆਂ ਨੂੰ ਤੋਰਿਆ।
ਹੂੰ।
ਭਾਈ ਵੀ ਬਾਪ ਦੇ ਸਮਾਨ ਹੁੰਦਾ, ਠੀਕ ਹੈ।
ਬਿਲਕੁਲ ਬਿਲਕੁਲ।
ਉੱਧਰ ਸਾਡਾ ਅਲਾਰਮ ਵੱਜ ਗਿਆ, ਉਹ ਉੱਠ ਗਿਆ, ਕਿਉਂਕਿ ਹੁਣ ਅਸੀਂ
<laughs> ਮ- ਮਨਕੀਰਤ ਨਾਮ ਦਾ ਅਲਾਰਮ ਉੱਠ ਗਿਆ।
ਇੱਧਰ ਇੱਧਰ ਲੈ।
ਉਹ ਤੁਹਾਡੀ, ਉਹ ਮੇਰਾ ਪੁੱਤ ਵੀ ਉੱਠ ਗਿਆ, ਚੋੜਾ ਜਿਹਾ ਚੜਿਓ ਲੱਡੂ ਮੇਰਾ ਉੱਠ ਗਿਆ।
ਤੇ ਇਹ ਗੱਲਾਂ ਨਾ ਜਿਹੜੀਆਂ ਕਹਿੰਦੇ ਧੀਆਂ ਮਿੱਠੜੇ ਮੇਵੇ, ਰੱਬ ਸਭ ਨੂੰ ਦੇਵੇ, ਠੀਕ ਹੈ।
ਹਾਂ।
ਬਹੁਤ ਕਰਮ ਵਾਲੇ ਹੁੰਦੇ ਆ ਜਿਨ੍ਹਾਂ ਨੂੰ ਧੀਆਂ ਦੀ ਦਾਤ ਬਖਸ਼ੀ ਕਰਦੀ ਆ।
ਬਿਲਕੁਲ। ਲੋਕ ਭਾਈ ਪੁੱਤਾਂ ਦੇ ਵਾਸਤੇ ਇਹ ਅ, ਕਹਾਵਤ ਵਰਤਦੇ ਆ, ਪਰ ਅਸੀਂ ਧੀਆਂ ਦੇ ਵਾਸਤੇ ਵਰਤਦੇ ਆ।
ਹੂੰ ਤੇ ਹੁਣ ਹੁਣ ਜ਼ਮਾਨਾ ਨਾ ਸਰਦਾਰ ਜੀ, ਇੱਕ ਗੱਲ ਕਿਹੋ, ਤੁਸੀਂ ਦੇਖਿਓ, ਬਹੁਤ ਜ਼ਿਆਦਾ ਬਦਲ ਗਿਆ।
ਹੈਂ। ਹੂੰ। ਬਿਲਕੁਲ।
ਧੀਆਂ ਦੀ ਲੋਹੜੀ ਮਨਾਉਣ ਲੱਗ ਗਏ ਲੋਕ, ਠੀਕ ਹੈ।
ਹੂੰ, ਉਹ ਤਾਂ ਹੈਗਾ ਹੀ ਆ, ਅਸੀਂ ਮਨਾਉਣੀ ਐ ਐਤਕੀ।
ਹੂੰ ਨਹੀਂ ਹਾਂ ਮਨਾਉਣੀ ਆ, ਮੈਂ ਤੁਹਾਨੂੰ ਵੈਸੇ ਗੱਲ ਕਰਦੀ ਹਾਂ ਵੀ
ਮੇਰਾ ਪੁੱਤ ਨੂੰ ਹੋਇਆ ਬਾਤ
ਹਾਂ।
ਧੀਆਂ ਦੀ ਲੋਹੜੀ ਮਨਾਉਣ ਲੱਗ ਪਏ।
ਪੁੱਤ
ਪਹਿਲਾਂ ਕੀ ਹੁੰਦਾ ਸੀ ਵੀ ਧੀ ਨੇ ਬੜੀ ਹੋ ਕੇ ਕਹਿਣਾ, ਮੰਮੀ ਵੀਰ
ਹਾਚੀ ਹੁੰਦੀ ਹਾਚੀ।
ਹੂੰ।
ਦਾ ਆਹ ਪ੍ਰੋਗਰਾਮ ਕਰਿਆ ਤਾਂ ਮੇਰਾ ਕਰਿਆ ਤਾਂ। ਇੱਕ ਗੱਲ ਸੋਚ ਕੇ ਦੇਖੋ ਕਿੰਨੀ ਚੀਰਦੀ ਆ ਉਹ ਗੱਲ ਦਿਲ ਨੂੰ, ਕਿੰਨੀ ਚੀਰਦੀ ਆ ਵੀ ਮੈਂ ਆਪਣੀ ਧੀ ਨੂੰ ਕਿਆ ਕਹਾਂ ਵੀ ਹਾਂ ਵੀ ਮੇਰਾ ਕਰਿਆ ਤਾਂ ਪ੍ਰੋਗਰਾਮ ਇਹ।
ਹੂੰ। ਬਿਲਕੁਲ। ਹਾਂ, ਇਹ ਤਾਂ ਹੈ। ਹੂੰ। ਹੂੰ, ਬਿਲਕੁਲ।
ਬਹੁਤ ਬੜੀ ਗੱਲ ਹੋ ਜਾਂਦੀ ਆ ਇਹ, ਠੀਕ ਹੈ। ਹੁਣ ਤਾਂ ਚਲੋ ਆਪਾਂ ਸਾਰੇ ਪ੍ਰੋਗਰਾਮ ਨਾਲ ਕਰਦੇ ਹਾਂ, ਕੋਈ ਫਰਕ ਨਹੀਂ ਕਰਦਾ ਇਹਦੇ ਵਿੱਚ।
ਹੂੰ।
ਤੇ ਬਾਕੀ ਇੱਕ ਚੀਜ਼ ਮੈਂ ਅੱਜ ਹੋਰ ਪੜ੍ਹੀ ਤੀ, ਮੈਨੂੰ ਸਾਰੇ ਜਣੇ ਕਮੈਂਟਾਂ ਦੇ ਵਿੱਚ ਜਵਾਬ ਦਿਓ। ਆਪਾਂ ਕਹਿ ਦਿੰਦੇ ਹਾਂ, ਮਤਲਬ ਬਹੁਤ ਸਾਰੇ ਪੁਰਾਣੇ ਬਜ਼ੁਰਗ ਵੀ ਧੀਆਂ ਨੇ ਵੀ ਅਸੀਂ ਵਧਾਈ ਨਹੀਂ ਦੇਣੀ ਜੀ, ਸੁਣ ਲਓ, ਚਲੋ ਧੀਆਂ ਦੀ ਰਹਿਣ ਦਿਓ ਤੁਸੀਂ ਵਧਾਈ ਦੇਣ ਦੀ, ਠੀਕ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ, ਪੁੱਤ ਹੋ ਜਾਂਦੇ ਆ ਫਿਰ ਜੇ ਧੀਆਂ ਦੀ ਵਧਾਈ ਨਹੀਂ ਦਿੰਦੇ ਫੇਰ ਪੁੱਤ ਹੋ ਜਾਂਦੇ ਆ ਜੀ?
ਹੂੰ।
ਜੇ ਤਾਂ ਕੋਈ ਗਰੰਟੀ ਹੈਗੀ ਤਾਂ ਤਾਂ ਮੰਨੀਏ, ਤਾਂ ਵੀ ਕਿਹੜੇ ਪੁੱਤ ਹੋ ਜਾਂਦੇ ਆ।
ਹੂੰ। ਨਹੀਂ, ਗੱਲ ਇੱਕ ਹੋਰ ਹੈ, ਜੇ ਪੁੱਤਾਂ ਦੀ ਵਧਾਈ ਦਿੰਦੇ ਆ ਫਿਰ ਵੀ ਕਿਹੜਾ ਰੱਬ ਕਿਤੇ ਆਏ ਆਏ। ਹੁਣ ਹੁਣ ਮੇਰੀ ਗੱਲ ਸੁਣੋ, ਦੇਖੀ ਉਹ ਬਾਂਹ ਉਧਰ ਨੂੰ ਕਰ।
ਹਮ ਨਹੀਂ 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 ਮੇਰੇ ਕੋਲ ਹੈ।
ਜੇ ਆਪਾਂ ਹੁਣ ਪੁੱਤ ਦੀ ਵਧਾਈ ਦਿੰਦੇ ਆ, ਤਾਂ ਕੋਈ ਪੱਕਾ ਸ਼ੋਰ ਥੋੜ੍ਹੀ ਆ ਵੀ ਹਾਂ ਧੀ ਹੋਣੀ ਨਹੀਂ।
ਹੂੰ
ਇਹ ਤਾਂ ਭਾਈ ਜੋ ਤੁਹਾਡੇ ਲੇਖ ਆ, ਜੋ ਤੁਹਾਡੇ ਲੇਖਾਂ 'ਚ ਰੱਬ ਨੇ ਲਿਖਿਆ ਹੋਇਆ, ਉਹ ਜੀ ਘਰ 'ਚ ਉਹੀ ਆਉਣਾ।
ਹੂੰ
ਜੇ ਆਪਾਂ ਕਹੀਏ ਨਾ ਵੀ ਧੀ ਦੀ ਵਧਾਈ ਨਹੀਂ ਦੇਣੀ, ਦੁਬਾਰਾ ਫੇਰ ਧੀ ਆ ਜੂਗੀ, ਉਹ ਕ- ਉਹ ਤਾਂ ਵਿਹਲੇ ਵਹਿਮ ਆ।
ਹੂੰ ਇਹ ਬਹੁਤ ਵਹਿਮ ਹੈ, ਕਿਉਂਕਿ ਇੱਕ ਪਾਸੇ ਕਹਿੰਦੇ ਹਾਂ ਅਸੀਂ ਪਰਮਾਤਮਾ ਦੀ ਬਖਸ਼ੀ ਹੋਈ ਚੀਜ਼ ਆ, ਹਨਾ, ਉਹਨੇ ਜੀ ਦਿੱਤਾ ਵਾ, ਫਿਰ ਅਸੀਂ ਆਪਣਾ ਦਿਮਾਗ ਵੀ ਲੜਾਉਂਦੇ ਹਾਂ, ਆਏਂ ਹੋ ਜਾਣਾ, ਉਹ ਹੋ ਜਾਣਾ, ਆਏਂ ਹੋ ਜਾਣਾ, ਉਹ ਹੋ ਜਾਣਾ।
ਹਾਂ ਹਾਂ ਹੂੰ ਇਹ ਤਾਂ ਜੋ ਮਾਲਕ ਦੀ ਮਰਜ਼ੀ ਆ, ਮਾਲਕ ਨੇ ਤੁਹਾਡੇ ਮੁਕੱਦਰਾਂ ਵਿੱਚ ਲਿਖਿਆ ਵਾ ਏ,
ਬਾਕੀ
ਆ ਪਿਆ ਉਹਦੇ ਪਿਆ।
ਉਹੀ ਚੀਜ਼ ਆਉਣੀ ਆ। ਚਾਹੇ ਪੁੱਤ ਦੀ ਵਧਾਈ ਦੇ ਲਓ, ਚਾਹੇ ਧੀ ਦੀ ਵਧਾਈ ਦੇ ਲਓ, ਰੱਬ ਨੇ ਜਿ- ਜਿੰਨਾ ਕੁ ਸੁੱਖ ਲਿਖਿਆ ਵਾ ਤੁਹਾਡੇ ਕਰਮਾਂ 'ਚ, ਉਨਾ ਕੁ ਤੁਹਾਨੂੰ ਸੁੱਖ ਮਿਲਣਾ, ਜਿੰਨਾ ਕੁ ਭਾਈ ਦੁੱਖ ਲਿਖਿਆ ਵਾ, ਉਨਾ ਕੁ ਦੁੱਖ ਮਿਲਣਾ।
ਹੂੰ ਬਾਕੀ ਕੁਛ ਪਤਾ ਕਿਆ ਗੱਲਾਂ ਹੋ ਜਾਂਦੀਆਂ, ਕਿਸੇ ਪਰ ਬੀਤੀ ਵੀ ਹੁੰਦੀ ਹੈ ਤਾਂ ਵੀ ਥੋੜ੍ਹਾ ਜਿਹਾ ਬੰਦਾ ਡਰ ਜਾਂਦਾ।
ਹਾਂ।
ਆਪਾਂ ਗਲਤ ਨਹੀਂ ਕਹਿੰਦੇ ਕਿਸੇ ਨੂੰ, ਪਰ ਚਲੋ ਕੋਈ ਨਹੀਂ, ਜਿੱਦਾਂ ਪਰਮਾਤਮਾ ਨੂੰ ਮਨਜ਼ੂਰ ਕਹਿੰਦੇ ਹੋਣਾ ਉਹੀ ਆ।
ਹੂੰ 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 ਹੂੰ
ਤੂੰ ਕਿਆ ਕਹਿਣਾ ਚਾਹੁੰਦੀ ਹੈ?
ਹੂੰ।
ਬੋਲੋ ਜੀ, ਬੋਲੋ।
ਉਹ ਲੱਡੂ ਨੂੰ ਪਤਾ ਵੀ ਮੇਰੀਆਂ ਗੱਲਾਂ ਚੱਲਦੀਆਂ, ਸਾਡੇ ਪੁੱਤ ਨੂੰ ਪਤਾ, ਪੁੱਤ ਆ ਸਾਡਾ ਇਹ ਹੈਂ।
ਤੇ ਇੱਕ ਰੀਸੈਂਟਲੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਹਫਤੇ ਦੇ ਵਿੱਚ ਵਿੱਚ ਇੱਕ ਨਿਊਜ਼ ਚੱਲ ਰਹੀ ਹੈ, ਅਹ ਆਪਣੇ ਜਿਹੜਾ ਆਹ ਉਰੇ ਆਹ ਕਿਹੜਾ ਉਹ ਆ ਜਿਹਦਾ ਆਪਾਂ ਖ- ਖੈੜ ਨੂੰ ਜਾਂਦੇ ਆ, ਉਹ ਪ੍ਰਭ ਆਸਰਾ, ਉਹਦੇ ਵਿੱਚ ਕੋਈ ਮੇਰੇ ਖਿਆਲ 'ਚ ਪੰਜ ਛੇ ਮਹੀਨੇ ਦੀ ਬੱਚੀ ਆ, ਛੱਡ ਗਿਆ ਪੰਘੂੜੇ ਦੇ ਵਿੱਚ ਪਾਈ।
ਹੂੰ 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 ਹੂੰ। ਅੱਛਾ।
ਕਿਆ ਕਹੋਗੇ? ਇੱਕ ਗੱਲ ਸੋਚੀ ਰੂਹ ਨਹੀਂ ਕੰਬਦੀ
ਹੂੰ
ਪਤਾ ਨਹੀਂ, ਪਤਾ ਨਹੀਂ ਲੋਕ
ਵੀ ਕਿਹੜੀਆਂ ਤਕਲੀ- ਤਕਲੀਫਾਂ ਦੇ ਨਾਲ ਇੱਕ ਲੇਡੀ ਨੇ ਇਹਨੂੰ ਜਨਮ ਦਿੱਤਾ।
ਹੂੰ। ਉਹੀ ਗੱਲ ਆ, ਲੋਕਾਂ ਦਾ ਜਿਗਰਾ ਪਤਾ ਨਹੀਂ ਕਿੱਥੇ ਤੇ ਪੈ ਜਾਂਦਾ।
ਮੰਮੀ ਇੱਕ ਗੱਲ ਹੈ ਸੋਚਣ ਦੀ ਵੀ ਅੱਜ ਕੱਲ੍ਹ ਨਿਆਣੇ ਕਿੰਨੇ ਔਖੇ ਹੁੰਦੇ ਆ ਜੀ।
ਪਤਾ ਨਹੀਂ ਕਿੱਥੇ ਤੇ ਕਿੱਕਣਾ ਛੱਡ ਕੇ ਚੱਲ ਜਾਂਦੇ ਹੈ ਦੱਸ।
ਹਾਂ, ਸਾਡਾ ਤਾਂ ਮੈਂ ਕਹਿੰਦਾ ਵੀ ਇਹਦੇ ਬਗੈਰ, ਵਿਚਾਰੀ ਬਗੈਰ ਘੰਟਾ ਨਹੀਂ ਲੰਘਦਾ, ਇੱਕ ਘੰਟਾ ਛੱਡ ਦਸ ਮਿੰਟ ਨਹੀਂ ਲੰਘਦੇ।
ਹੋਰ
ਗੱਲ ਤਾਂ ਉਹੀ ਆ, ਆਏ ਹੋ ਜਾਂਦਾ ਕਿੱਥੇ ਆ ਕਿਆ ਏ।
ਹੋਰ ਪਹਿਲਾਂ ਆਣ ਕੇ ਸਾਰੇ ਬਾਈ ਵੀ ਇਹਨੂੰ ਮਿਲਦਾ ਆ ਕੇ, ਮੈਂ ਵੀ ਇਹਨੂੰ ਮਿਲਦਾ ਆ ਕੇ
ਸਾਰੇ ਇਹਨੂੰ ਮਿਲਦੇ ਪਹਿਲਾਂ। ਹੋਰ
ਲੈ
ਲੱਡੂ ਨੂੰ। ਹੈਂ? ਹੈਂ?
ਗੱਲਾਂ ਕਰੇ, ਗੱਲਾਂ ਕਰੇ।
ਉਹ ਪੁੱਤ ਹਾਗੋ ਨਾ ਨੀਂਦ ਨਹੀਂ ਆਉਂਦੀ ਆ।
ਸਾਨੂੰ ਤਾਂ ਤਿੰਨੇ ਇੱਕ ਜਿਹੇ ਆ ਭਾਈ, ਸਾਨੂੰ ਤਾਂ ਰੋਜ਼ ਪਿਆਰ ਕਰਦੇ।
ਓਏ ਲੱਡੂ ਨਾ,
ਹੂੰ
ਹਗਨ ਓਏ, ਇੱਕ ਮਿੰਟ ਰੁਕੋ ਤੁਸੀਂ।
ਹੁਣ ਨਹੀਂ ਗੱਲਾਂ ਕਰਨੀਆਂ।
ਹਗਨ ਕੋ ਵਾਦਾ ਜੂਹਰੂ ਕੋ ਵਾਦਾ ਸੀ, ਪਾਪਾ ਨੇ ਬਾਰਿਆ ਤੈਨੂੰ, ਪਾਪਾ ਚੀਜ਼ੀ ਨਹੀਂ ਲੈ ਕੇ ਆਏ ਮੇਰੀ ਹਗਨ ਨੂੰ। ਕੋ ਤੇ ਫਿਰ ਕੋ ਤੇ ਕਿੱਥੇ ਨੂੰ ਜਾਣਾ ਹਗਨ? ਹਗਨ ਕਾ ਕਰਦੀ ਸੀ, ਹਗਨ ਬੂਬੂ ਵੀ ਕਹਿਤੀ ਹੈ ਕਿ ਮੈਂ ਕਹਿ ਮੈਂ ਵੱਡੀ ਹੋਣ ਲੱਗ ਗਈ, ਮੈਨੂੰ ਪਤਾ ਲੱਗਣ ਲੱਗ ਗਿਆ। ਹਾਂ, ਪਾਪਾ ਪੀਜ਼ਾ ਨਹੀਂ ਖਿਲਾ ਕੇ ਲੈ ਕੇ ਆਏ ਤੈਨੂੰ, ਬਰਗਰ ਨਹੀਂ ਖਾਇਆ, ਚੌ ਖਾਊਗਾ ਚੌ।
ਪੀਜ਼ਾ ਖਾਣ ਜੋਗੀ ਤਾਂ ਹੋ ਜਾਵੇ ਵਿਚਾਰੀ।
ਪਤਾ ਪਤਾ ਨਹੀਂ ਕਿਆ ਮੰਗੇ ਕਰੂਗੀ ਇਹ।
ਦੇਖੀ ਦੇਖੀ, ਚੌ ਖਾਣੇ ਆ ਚੌ, ਦੇਖੀ ਲੈ।
ਹਾਂ, ਤੇ ਮਿਲੋ ਜੀ ਇੱਧਰ ਹੁਣ ਮੰਮੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਤਾ ਜੀ ਨੇ ਸਕਾਫ ਬੰਨਿਆ ਹੋਇਆ, ਠੰਡ ਠੰਡ ਦਾ ਟਾਈਮ ਆ।
ਠੰਡ ਲੱਗਦੀ ਭਾਈ, ਰੋਪੜ ਚਲੇ ਗਏ ਨਾ।
ਮੰਮੀ ਮੈਂ ਇੱਕ ਗੱਲ ਹੋਰ ਸੋਚਦਾ ਤਾਂ ਅੱਜ ਸਵੇਰ ਦੀ ਉਹ ਗੱਲ ਹੈ, ਮੈਂ ਕਿਹਾ ਨਾਲੇ ਤਾਂ ਤੁਹਾਡਾ ਫਾਇਦਾ ਹੋ ਜਾਊਗਾ ਹੈਂ,
ਹਾਂ। ਹੂੰ ਹੂੰ
ਅੱਛਾ,
ਨਾਲੇ ਜੈਸਮੀਨ ਉਹਨਾਂ ਦਾ ਫਾਇਦਾ ਹੋ ਜਾਊਗਾ।
ਹੂੰ।
ਸਾਡੇ ਫਾਇਦੇ ਦੀ ਗੱਲ
ਹਾਂ,
ਹਾਂ, ਵੀ ਕਿਆ ਗੱਲ ਹੈ?
ਕੋਈ ਤੁਹਾਡੇ ਮੂੰਹੋਂ
ਤੁਹਾਡੇ ਫਾਇਦੇ ਦੀ ਗੱਲ ਸੋਚਦਾ ਮੈਂ।
ਅੱਛਾ,
ਤੁਹਾਡੇ ਮੂੰਹੋਂ ਨਿਕਲੀ
ਹਾਂ,
ਛੇਤੀ ਦੱਸ ਵੀ ਕਿਹੜੀ ਫਾਇਦੇ ਦੀ ਗੱਲ ਆ?
ਬਾਬਾ ਜੀ।
ਛੇਤੀ ਤਾਂ ਮੰਮੀ ਆਏ ਆ, ਕੱਲ੍ਹ ਨੂੰ ਮੈਂ ਲਿਆਵਾਂ ਦੋ ਤਿੰਨ ਸਲਾਈਆਂ, ਨਾਲੇ ਲਿਆਵਾਂ ਉੱਨ ਦਾ ਡੋਰਾ ਜਿਹਾ।
ਹਾਂ ਹਾਂ।
ਯਾਰ ਹਾਂ,
ਅੱਛਾ।
ਮੰਮੀ ਉਹ ਜਿਹੜੇ ਪੈਰਾਂ ਮਾ ਬੂਟ ਜੇ ਨਹੀਂ ਪਾਉਂਦੇ ਹੁੰਦੀਆਂ ਜਨਾਨੀਆਂ ਸਿਉਂ ਕੇ, ਨਾਲੇ ਤਾਂ ਆਪਣੇ ਜੋਗੇ ਸਿਉਂ, ਨਾਲੇ ਜੈਸਮੀਨ ਉਹਨਾਂ ਜੋਗੇ।
ਹਾਂ ਹਾਂ। ਹੂੰ।
ਸਿਉ ਨਹੀਂ ਹੋਣੇ, ਉਹ ਬੁਣ ਹੋਣੇ।
ਅੱਛਾ।
ਬੁਣ ਬੁਣਨੇ ਸੱਚ
ਮੰਮੀ ਆਉਂਦੇ ਹੋ
ਹਾਂ
ਮੰਮੀ ਨੇ ਬੁਣ ਦੇਣੇ। ਲੈ ਮੰਮੀ
ਹਾਂ, ਹੁਣ ਹੋ ਜਾਂਦੇ ਆ।
ਨਹੀਂ, ਉਹ ਤਾਂ ਮੈਂ ਪੁੱਛ ਰਹੀ ਹਾਂ।
ਤਾਂ ਮੈਂ ਦੇਖੀ ਆ, ਮੰਮੀ ਨੇ ਤਾਂ ਪਤਾ ਕਿਆ ਕਰਨਾ, ਰੋਟੀ ਪਕਾਉਣੀ, ਰੋਟੀ ਤੇ ਚੱਲ ਜਦ ਤੱਕ ਹੱਥ ਵਿਹਲੇ ਨਹੀਂ ਹੁੰਦੇ, ਕੁਛ ਵੀ ਕਰਨਾ। ਮੰਨ ਲਾ ਹੁਣ ਬੈਠੀਆਂ ਜਨਾਨੀਆਂ ਗੱਲਾਂ ਹੀ ਮਾਰਦੀਆਂ, ਬੁਣੀ ਜਾਣਾ ਨਾਲੇ ਗੱਲਾਂ ਮਾਰੀ ਜਾਣੀਆਂ।
ਹੂੰ। ਨਹੀਂ, ਹਾਂ ਕਰਦੀ ਐ।
ਹੋਰ ਕਿਆ,
ਠੀਕ ਨੀ?
ਪਰੇ ਨੂੰ ਹੋ ਜਾ ਭਾਈ।
ਮੈਂ ਤਾਂ ਕੱਦੀ ਕਹਿੰਦੀ ਮੰਮੀ
ਹਾਂ, ਸੌ ਗਿਆ ਲੱਡੂ,
ਸੌ ਗਿਆ ਏਦਾਂ ਤੇ ਭੱਜਣਾ ਸੌਖਾ, ਮੰਮੀ ਨੂੰ ਕਹਿੰਦੀ ਪਰੇ ਨੂੰ ਹੋ ਜਾ।
ਦੌੜ ਲਾਤੀ ਨਾ।
ਉਹ ਉੱਠ ਗਿਆ ਤਾਂ ਜੀ ਅੱਧ ਵਿਚਾਲੇ ਹੀ, ਤਾਂ ਕਰਕੇ ਭੱਜਣਾ ਪਿਆ।
ਜੇ ਉਹ ਹੁਣ ਉੱਠ ਗਿਆ ਨਾ, ਉਹਨੇ ਦੋ ਤਿੰਨ ਵਜੇ ਤੋਂ ਪਹਿਲਾਂ ਸੌਣਾ ਨਹੀਂ।
ਫਟਾਫਟ ਕਰੋ ਭਾਈ।
ਹਾਂ, ਇਹ ਵੀ ਗੱਲ ਆ।
ਹਾਂ।
ਇਹ ਚੀਜ਼ ਆ ਉਹਦੀ।
ਤੇ ਹੁਣ ਦਾ ਬਲੌਗ ਸਾਡਾ ਹੈਗਾ ਜੀ ਮੇਨ ਪੁਆਇੰਟ ਪਰ ਆਈਏ, ਅਸੀਂ ਅੱਜ ਓਪਨ ਕਰਨੇ ਆ ਗਿਫਟ, ਜਿਹੜੇ ਗਿਫਟ ਆਏ ਹੋਏ ਆ। ਆਹ ਦੇਖੋ, ਆ ਢੇਰ ਲੱਗਿਆ ਪਿਆ ਜੀ।
ਸਾਡੀ ਨੂਰ ਨੂੰ ਤੇ ਦੀਦੀ ਨੂੰ।
ਹਾਂ, ਇਹ ਭਾਈ ਗਿਫਟ ਆਏ ਹੋਏ ਆ, ਤੁਹਾਨੂੰ ਪਤਾ ਹੀ ਆ ਪ੍ਰੋਗਰਾਮ ਆਪਾਂ ਕਰਕੇ ਹਟੇ ਤੇ ਤੇ ਹੁਣ ਗਿਫਟਾਂ ਦੀ ਓਪਨਿੰਗ ਹੋਣੀ ਆ।
ਦਾ
ਆ ਸਰਾਣਾ ਚੱਕੋ ਹਰਗੁਣ ਦਾ, ਮੈਂ ਕਰਾਂ ਫਿਰ ਗਿਫਟ ਤੁਹਾਡੇ ਕੋਲ ਨੂੰ।
ਇੱਧਰ ਰੱਖ।
ਤੇ ਲਓ ਭਾਈ ਗਿਫਟ ਕਰਤੇ ਕੋਲ ਨੂੰ।
ਮਿਹਰਬਾਨੀ, thank you, thank you.
Thank you.
ਹਾਂ, ਇਹਨਾਂ ਦੀ ਹੁਣ ਓਪਨਿੰਗ ਕਰੋ, ਫਿਰ ਆਪਾਂ ਸਾਰਿਆਂ ਨੂੰ ਦਿਖਾਈਏ ਭਾਈ ਕਿਆ ਕਿਆ ਕੁਛ ਨਿਕਲਿਆ, ਕਿਹਦੇ ਕਿਹਦੇ ਗਿਫਟ ਵਿੱਚੋਂ ਨਿਕਲਿਆ,
ਮੈਂ ਫੜਾ ਹਰ ਗੁਣ।
ਨਹੀਂ ਨਹੀਂ, ਇੱਥੇ ਪੈ ਕੇ ਗੱਲ ਖੇਲੂਗੀ।
ਹੈਨਾ।
ਚਲੋ
ਸਰਾਣਾ ਦੇ ਦੇ।
ਲੱਡੂ ਸਾਡਾ ਉਰੇ ਪਾਉਂਗਾ।
ਇਹ ਦੇਖੀ, ਆ ਦੇਖੋ ਦੇਖੋ
ਅਕੜਾਈਆਂ ਦੇਖ
ਅੰਗੜਾਈਆਂ ਲੰਦੀ ਪੂਰੀਆਂ, ਦੇਖ ਤਾਂ ਬਾਹਾਂ, ਹੈ ਬਾਹਾਂ ਦੇਖ ਲੈ
ਲੈ ਲੈ। ਨਹੀਂ ਵੀ ਨਾ ਲੱਜ ਵੇ ਟਿੱਡੀ ਜੀ ਨੂੰ।
ਆ ਲੈ ਮੈਂ ਜੈਸਮੀਨ ਲੈ ਲੈ। ਜੈਸਮੀਨ।
ਕੱਦੂ ਜਿਹਾ। ਤੇ ਲੈ ਦੇਖ ਨਿਗਾਹ ਦੇਖ ਨਿਗਾਹ, ਹੁਣ ਦੇਖੀ ਇੱਕ ਮਿੰਟ ਲਾਈਟ ਵਾਲਾ, ਹੁਣ ਦੇਖੀ
ਰੋਂਦੀ ਵੀ ਇਕੱਠੀ ਹੋ ਫਿਰ।
ਲੈ
ਹਰ ਗੁਣ ਬੈ
ਹਾਏ।
ਬੜੀ ਵਾਲੀ ਲੈਟ
ਨਹੀਂ ਬੈਟਰੀ ਲੋ ਆ, ਬਲ ਨਹੀਂ ਰਹੀ। ਤੇ ਚੱਲ ਕੋਈ ਨਾ,
ਐਡਾ ਬੜਾ ਤਾਂ ਬੱਲਾ ਬੁਲਾਇਆ ਵਾ।
ਉਹ ਫੋਨ ਦੀ ਬੈਟਰੀ ਲੋ ਆ
ਹੂੰ, ਉਹਦੇ ਤਾਂ
ਉਹ ਦਿਖਾਉਂਦੇ ਤੇ ਵੀ ਇਹ ਰਿਐਕਟ ਉਧਰ ਕਰਦੀ ਹੈ ਇਹ।
ਉਹ। ਹਾਂ ਹਾਂ, ਚੱਲ ਕੋਈ ਨਹੀਂ।
ਆ ਜਿੱਦਾਂ ਮਨਕੀਰਤ ਦੇਖਣ ਲੱਗ ਪੈਂਦਾ ਫੋਨ, ਬੁੱਝ ਲਾਈਟ ਵੱਜਦੀ ਹੋਵੇ ਤੇ।
ਕਿੰਨੇ ਪਰਸੈਂਟ ਆ ਦੇਖਾਂ, ਕਿਤੇ ਵਿੱਚੇ ਨਾ ਬੰਦ ਹੋ ਜਾਵੇ। ਗਿਆਰਾਂ ਪਰਸੈਂਟ ਆ।
ਚਲੋ ਫਿਰ ਫਟਾਫਟ
ਹਾਂ,
ਖੋਲੋ।
ਕਰੀਏ।
ਨਿਬੇੜੋ ਕੰਮ। ਤੇ ਪਹਿਲਾ
ਅੱਗੇ
ਆਹ ਹੈਗਾ
ਗਿਫਟ ਕਿਹਦਾ
ਕਿਆ ਲੈ ਕੇ
ਨਿੱਕਾ ਦੀਦੀ ਦਾ, ਨਿੱਕਾ ਦੀਦੀ ਦਾ,
ਹੈ? ਇਹ ਹੈਗਾ ਜੀ ਨਿੱਕਾ ਦੀ ਦਾ। ਖੋਲ ਕੇ ਦਿਖਾਓ, ਖੋਲ ਕੇ।
ਪਨਿਆਰੀਆਂ ਵਾਲੀ ਦੀਦੀ ਦਾ।
ਹੂੰ।
ਇੱਕ ਮਿੰਟ ਇੱਕ ਮਿੰਟ ਇੱਕ ਇਹ ਸਾਰਾ ਕੁਝ ਮੂਹਰੇ ਆਈ ਜਾਂਦਾ। ਹਾਂ, ਹੁਣ ਦਿਖਾਓ। ਇਹ ਹੈਗਾ ਸਾਡੀ ਨਿੱਕਾ ਦੀਦੀ ਵੱਲੋਂ ਭਾਈ ਗਿਫਟ
ਹੂੰ,
ਨੂਰ ਨੂੰ ਹੈ।
ਨੂਰ ਨੂੰ।
ਨੂਰ ਨੂੰ।
ਹੂੰ।
ਵਾਹ ਜੀ ਵਾਹ, ਉੱਪਰ ਹੈਗੇ ਆ ਹਿਰਨ।
ਆ ਦੇਖ।
ਹਿਰਨ ਛਪਾਏ ਹੋਏ ਆ, ਹਿਰਨ।
ਹਮ
ਇਹ ਨਾ।
ਹਾਂ,
ਹਮ, ਫਿਰ
ਤੇ ਹੁਣ ਆ ਗਿਆ ਜੀ ਅਗਲਾ ਗਿਫਟ
ਨੀ ਦੀਦੀ, ਚੱਲੀ ਵਾਲੀ ਦੀਦੀ ਬੜੀ।
ਮੀਤ ਦੀਦੀ, ਝੱਲੀ ਵਾਲੀ ਬੜੀ ਭੈਣ, ਸਾਡੀ ਜੇ ਸਾਡੀ ਜੇਠੀ ਭੈਣ ਦਾ ਗਿਫਟ ਆ ਗਿਆ ਜੀ।
ਸਭ ਨੇ ਵੱਡੀ ਦੀਦੀ ਦਾ।
ਹਾਂ।
ਤੇ
ਆ ਬਨੈਣ ਤੇ ਰੁਮਾਲ, ਉਹ ਜਰਾਬਾਂ,
ਜਰਾਬਾਂ, ਰਮਾਲ ਨਹੀਂ।
ਰੁਮਾਲ ਜਰਾਬਾਂ ਲਾ ਲਾ ਕੇ ਉਹੀ ਕੁਛ ਯਾਦ ਆਈ ਜਾਂਦਾ।
ਕਿਆ ਕਿੰਨਾ ਸੋਹਣਾ ਹੈ ਨਾ ਮੰਮੀ?
ਹਾਂ,
ਹਾਂ, ਵਾਕਈ ਸੋਹਣਾ ਹੈ ਨਾ।
ਦੇਖ ਤਾਂ ਨੂਰ ਦੇ ਟੌਰ ਬਣ ਜਾਣੀ ਆ।
ਵਾਹ ਜੀ ਵਾਹ, ਨੂਰ ਦੀ ਬਣ ਜਣੀ ਟਾਵਰ।
ਉਹ ਕਲਰ ਵੀ ਬਹੁਤ ਸੋਹਣਾ ਹੈ।
ਸਾਰੇ ਕੱਪੜਿਆਂ ਗੱਲ। ਹਾਂ,
ਸਹੀ ਗੱਲ ਆ ਕਰ।
ਹਨਾ ਜਸਮੀਨ?
ਰੰਗ ਉਹ ਤਾਂ ਬਥੇਰਾ ਉੱਠਣਾ।
ਤਾਂ ਹੀ ਤਾਂ ਮੈਂ ਕਿਹਾ ਵੀ ਬਹੁਤ ਸੋਹਣਾ ਬਣੇ।
ਹੂੰ।
ਉਹ ਜੈਸਮੀਨ ਦੇਖਦੀ ਸੀਗੀ
ਹੂੰ
ਇਹ ਨਾ, ਹਾਂ,
ਹਨਾ।
ਹੂੰ
ਯਾਦ ਆ ਜਦ ਉੱਥੇ ਨੂਰ ਨੂੰ ਆਪਾਂ ਡਰੈਸ ਲੈਂਦੇ ਸੀਗੇ, ਆਹੀ ਕੁਝ ਤਾਂ ਉਹ।
ਹੂੰ ਹਾਂ, ਇਹ ਤਾਂ ਹੈ, ਨਹੀਂ ਸੋਹਣਾ ਲੱਗਦਾ।
ਹੂੰ।
ਹਮ,
ਆਹ ਆਪਣੀ ਰਹਿ ਗਈ ਰੱਜੀ ਕੌਰ,
ਤੇ ਲਓ ਜੀ ਭਾਈ, ਇਹ ਸਾਡੀ ਜੇਠੀ ਭੈਣ ਦਾ।
ਰੱਜੀ
ਇਹ ਆ ਗਿਆ ਸਾਡਾ ਲਖਵਿੰਦਰ ਕੌਰ, ਰੱਜੀ ਕੌਰ ਨਹੀਂ, ਲਖਵਿੰਦਰ ਕੌਰ,
ਲਖਵਿੰਦਰ ਕੌਰ।
ਪਹਿਲੀ ਉਹ ਪਤਾ ਲੱਗਣਾ ਆਪਣੇ ਉਹਨਾਂ ਨੂੰ ਦੇਖਣੇ ਵਾਲਿਆਂ ਨੂੰ, ਨਿਆਣਿਆਂ ਨੂੰ,
ਰੱਜੀ ਦੀਦੀ ਦਾ। ਹਾਂ,
ਲਖਵਿੰਦਰ ਕੌਰ ਦੀਦੀ ਨੇ ਆ ਲਿਆਂਦੀ
ਬੱਚਿਆਂ ਨੂੰ ਪਿਆਰ ਕਰਦੇ ਜਿਹੜੇ ਸਾਡੇ ਗੱਲ
ਦੀਦੀ ਨੇ
ਜੈਕਟ ਲਿਆਂਦੀ।
ਜਿਹਦਾ ਨਾਂ ਰੱਜੀ ਆ,
ਦੀਦੀ ਨੇ ਲਿਆ।
ਜੈਕਟ
ਲਖਵਿੰਦਰ ਆ ਪੱਕਾ ਨਾਂ।
ਹਾਂ
ਉੱਧਰ ਤਾਂ ਲਖਵਿੰਦਰ ਹੀ ਕਹਿੰਦੇ ਆ ਜ਼ਿਆਦਾਤਰ,
ਨਾ ਨਾ, ਉੱਥੇ ਕਹਿੰਦੇ ਆ, ਇੱਥੇ ਨਹੀਂ ਨਾ ਅਸੀਂ ਕਿਹਾ ਕਦੇ
ਬਿਲਕੁਲ।
ਹੁਣ
ਸਾਡੇ ਇੱਧਰ ਸਕੂਲ
ਰੱਜੀ ਲਖਵਿੰਦਰ।
ਆਪਣੀ ਵੀਡੀਓ 'ਚ ਜ਼ਿਆਦਾਤਰ ਰੱਜੀ ਦੀਦੀ ਸੁਣਦੇ ਆ ਲੋਕਾਂ,
ਰੱਜੀ ਦੀਦੀ ਕਹਿੰਦੇ ਆ।
ਹਾਂ, ਉਹੀ
ਹਾਂ,
ਵਿਊਅਰਸ ਸਾਰੀ ਸਾਡੇ।
ਕਹਿੰਦੀ ਆ।
ਪਤਾ ਗੱਲ ਕਿਆ, ਹਰੇਕ ਬੰਦੇ ਦਾ ਆਪਣਾ ਆਪਣਾ ਨਾਮ ਹੁੰਦਾ।
ਹੂੰ।
ਹੁਣ ਭਾਬੀ ਦਾ ਨਾਮ ਜਿਹੜਾ ਪੇਕਿਆਂ ਦਾ ਏ, ਉਹ ਹੋਰ ਹੋਣਾ।
ਨਹੀਂ, ਲਵਪ੍ਰੀਤ ਹੀ ਕਹਿੰਦੇ ਰਹੇ ਮੈਨੂੰ।
ਨਹੀਂ, ਉਹ ਮੈਨੂੰ ਪਤਾ ਤਾਂ ਹੈਗਾ ਕਾਹਨੂੰ ਕਹਿਣਾ।
ਤੁਹਾਨੂੰ ਕਿਹਨੇ ਦੱਸਿਆ?
ਹਾਂ, ਮੈਨੂੰ ਪਤਾ। ਤੇ ਜੇ
ਜ਼ਰੂਰ ਮੋਲੂ।
ਮੇਰੇ ਦੋ ਨਾਮ ਆ, ਦੱਸਾਂ ਕਿਆ?
ਹਾਂ ਹਾਂ ਹਾਂ
ਇੱਕ ਤਾਂ ਜੈਸਮੀਨ, ਨਾਨੀ ਹੋ ਗਈ ਆ, ਮੰਮੀ ਹੋ ਗਈ, ਇੱਕ ਮੇਰੀ ਮੰਮੀ ਹੋ ਗਈ।
ਹਾਂ ਹਾਂ ਹਾਂ
ਜਸਮੀਨ।
ਇਹ ਕਹਿੰਦੀ ਆ ਜਸਮੀਨ,
ਹਾਂ, ਜਸਮੀਨ।
ਜਸਮੀਨ।
ਉਹ ਹੈਗਾ ਜੈਸਮੀਨ।
ਹਾਂ, ਇੱਕ ਹੋਰ ਨਾਮ ਆ ਤੇਰਾ, ਦੱਸਾਂ ਮੈਂ?
ਟਿਕੇ ਰਹੋ, ਟਿਕੇ ਰਹੋ।
ਨਹੀਂ, ਸੱਚੀਓ
ਚਲੋ ਜੈਸੇ ਨੂੰ ਤੈਸਾ ਬੋਲ ਲੋ, ਜੈਸੇ ਨੂੰ ਤੈਸਾ ਬੋਲੋ।
ਪਤਾ ਗੱਲ ਕਿਆ ਏ, ਜਾਂ ਮੈਂ ਮੰਮੀ ਜਦ ਵੀ ਮੈਂ ਫੋਨ ਇੱਥੇ ਜੇ ਕਿਤੇ ਹੁਣ ਮੰਨ ਲਓ ਮੰਮੀ ਦਾ ਫੋਨ ਆ ਗਿਆ ਨਾ, ਮਾਲਾ ਵਾਲੀ ਮੰਮੀ ਦਾ, ਮੰਨ ਲਓ ਹੁਣ ਸਪੀਕਰ ਔਨ ਹੋ ਗਿਆ, ਇਹਨੇ ਸਪੀਕਰ ਔਨ ਕਰਕੇ ਇੱਥੇ, ਹਾਂ ਮੰਮੀ, ਹਾਂ ਜੱਸੀਏ ਕਿਆ ਕਰਦੀ?
ਜਬ ਵੀ ਮੈਂ ਫੋਨ ਕਰੂੰ।
ਆ ਦੇਖੀ ਇੱਧਰ, ਇੱਧਰ ਦੇਖੀ, ਇੱਧਰ ਦੇਖੀ।
ਉਹ ਲੱਡੂ ਆਏ ਮੇਰਾ ਪੁੱਤ ਚੋੜਾ ਜਾਏ, ਕਾ ਕਰਦਾ ਮੇਰਾ ਲੱਡੂ?
ਜੇ ਰੋਣ ਆ ਜਾਂਦਾ ਫਿਰ ਤਾਂ ਸਾਨੂੰ ਆ ਜਾਂਦਾ, ਫਿਕਰ ਲੱਗ
ਉਹ ਨਹੀਂ,
ਲਾਲੇ ਲਾਲ
ਜਾਂਦਾ
ਭੁੱਖ ਲੱਗੀ ਵੀ ਤੀ, ਭੁੱਖ
ਹੋ ਜਾਂਦੀ ਐ।
ਵੀ ਕਾਹਤੇ ਰੋਂਦੀ ਆ।
ਭੁੱਖ ਲੱਗੀ ਹੋਈ ਤੀ ਲੱਡੂ ਨੂੰ।
ਬਾਪ ਨੂੰ ਜਦੇ ਪਤਾ ਲੱਗ ਗਿਆ ਗੱਲ, ਇੱਕ
ਹੂੰ।
ਹਾਂ,
ਸੋਚਣ ਨੂੰ ਬਾਪ ਨੂੰ ਜਦੇ ਪਤਾ ਲੱਗ ਗਿਆ।
ਹੋਰ ਕਿਆ ਫਿਰ
ਆਹੀ ਚੀਜ਼ ਹੁੰਦੀ ਹੈ ਨਾ, ਤੁਹਾਨੂੰ ਦੱਸਿਆ ਨਹੀਂ ਤਾਂ ਬਾਪ ਚੀਜ਼ ਇਹ ਜੀ ਆ।
ਫਿਰ ਤਾਂ ਹਾਂ।
ਖੋਲੋ ਭਾਈ ਆਪ ਹੀ।
ਤੇ ਹੁਣ ਆ ਗਿਆ ਜੀ ਗਿਫਟ।
ਇਹ ਕਿਹਨੂੰ ਆ?
ਇਹ ਮੈਨੂੰ ਆ ਸ਼ਾਇਦ, ਹਨਾ?
ਦੇਖ ਦੀਦੀ, ਪਤਾ ਕੁਛ?
ਇਹ ਕਿਹਦਾ ਭਾਈ?
ਹੁਣ ਇਹ ਪਤਾ ਨਹੀਂ ਲੱਗਣਾ ਏਦਾਂ।
ਆ ਤਾਂ ਇਹਦੇ ਪਰ ਤਾਂ ਨਾਮ ਲਿਖਿਆ ਹੋਇਆ ਕਰਨਵੀਰ ਸਿੰਘ, ਸ਼ੁਭਰੀਤ ਸਿੰਘ, ਸ਼ੁਭਰੀਤ ਕੌਰ।
ਮਾਲਾ
ਇਹ ਤਾਂ ਮਾਲ ਵਾਲਿਆਂ ਦਾ ਏ।
ਸਾਲਾ ਸੜੀ ਦਾ।
ਹਾਂ, ਸਾਲਾ ਸਾਹਿਬ ਔਰ ਸਾਲੀ ਸਾਹਿਬ ਵੱਲੋਂ। ਤੇ ਇੱਧਰ ਹੁਣ ਦੇਖਦੇ ਆ ਭਾਈ ਇਹ ਆਇਆ ਕਿਹਦੇ ਵੱਲੋਂ, ਆਏ ਦਾ ਪਤਾ ਲੱਗੇ।
ਇਹ ਆ ਸੂਟ ਫੂਲ ਵਾਲਿਆਂ ਵੱਲੋਂ।
ਅੱਛਾ,
ਸਾਡੇ ਸਾਰੇ ਗਿਫਟ ਸਫਾਈ ਸਾਂਝੇ ਹੀ ਆ। ਤੇ
ਨਹੀਂ, ਆਪਣਾ ਕਿਹੜਾ ਕੁਛ ਵੰਡਿਆ ਵਾ, ਸਾਂਝਾ ਹੀ ਆ ਫਿਰ।
ਹਾਂ ਬਿਲਕੁਲ, ਇਹ ਇਹ ਗੱਲ ਪਤਾ ਕਿਆ ਏ, ਇਹ ਸੂਟਾਂ ਵਾਲੀ ਵੀਡੀਓ ਤਾਂ ਅਸੀਂ ਪਾ ਦਿੱਤੀ ਤੀ, ਪਰ ਉਹਦੇ ਵਿੱਚ ਆਏ ਨਹੀਂ ਤਾਂ ਦੱਸਿਆ ਵੀ ਕਿਹੜਾ ਸੂਟ ਲਿਆ।
ਇਹ ਮੈਨੂੰ ਸੂਟ ਆ ਗਿਆ। ਹੂੰ
ਹਾਂ,
ਤੇ ਇਹ ਹੁਣ ਪਤਾ ਲੱਗੂਗਾ ਤੁਹਾਨੂੰ ਵੀ ਕਿਹੜਾ ਸੂਟ ਅਸੀਂ ਗਿਫਟ ਵਿੱਚ ਦਿੱਤਾ ਤਾ। ਤੇ ਆਹ ਦੇਖੋ ਜੀ ਫਿਰ ਸੂਟ, ਆਹ ਸੂਟ ਲਿਆ ਸੀਗਾ।
ਹੂੰ ਆ ਸੂਟ ਲਿਆ।
ਉਹ ਉਹਦੇ ਵਾਲਾ
ਇਹ ਕਿਆ ਕਹਿੰਦੇ ਹੁੰਦੇ ਆ, ਆਲ ਰਾਊਂਡਰ ਕਿਆ ਕਹਿੰਦੇ ਹੁੰਦੇ ਆ,
ਆਲ ਓਵਰ
ਆਲ ਓਵਰ,
ਆਲ ਓਵਰ।
ਆਲ ਓਵਰ,
ਉਹ ਭਾਈ ਹਾਂ,
ਨਹੀਂ ਹੈਗਾ,
ਆਲ
ਆਲ ਓਵਰ
ਇਹਦੀ ਸਲਵਾਰ ਹੋਰ ਹੈ।
ਨਹੀਂ,
ਨਹੀਂ ਹੈਗਾ।
ਅੱਛਾ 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 ਅੱਛਾ, ਠੀਕ ਹੈ,
ਆਲ ਓਵਰ ਨਹੀਂ,
ਹੂੰ ਸਲਵਾਰ, ਇਹਦੇ ਨਾਲ ਸਲਵਾਰ ਆ।
ਇਹ ਸਲਵਾਰ ਹੈ ਨਾ, ਚੁੰਨੀ
ਓਕੇ।
ਮੰਮੀ,
ਤੇ
ਚੁੰਨੀ ਰੰਗਾ ਕੇ
ਬਤਾਓ।
ਮੰਮੀ ਇੱਕ ਗੱਲ ਹੈ ਵੈਸੇ, ਮੈਂ ਉੱਥੇ ਇੱਕ ਹਿਸਾਬ ਲਾਇਆ, ਮੈਨੂੰ ਨਹੀਂ ਤਾਂ ਪਤਾ ਆਹ ਕੰਮ,
ਸਕਾ।
ਹੂੰ
ਉੱਥੇ ਜਿਹੜੇ ਕਢਾਈਆਂ ਵਾਲੇ ਸੂਟ ਆ ਉਹ ਇਹਦੇ ਨਾਲੋਂ ਸਸਤੇ ਤੇ, ਇਹ ਉਹਨਾਂ ਨਾਲੋਂ ਮਹਿੰਗਾ ਮਿਲਿਆ।
ਹੂੰ ਇਹ ਹਾਂ
ਇਹ ਕੱਪੜਾ ਵਧੀਆ ਨਾ।
ਨਹੀਂ ਮੈਨੂੰ ਐਂ ਲੱਗਦਾ ਤਾਂ ਵੀ ਇਹ ਸਸਤਾ ਹੋਊ, ਪਰ ਇਹਦਾ ਹਾਂ ਇਹ ਇਹ
ਹੂੰ ਇਹ ਚੀਜ਼ਾਂ ਮਹਿੰਗੀਆਂ ਹੁੰਦੀਆਂ, ਆਪਾਂ ਸੋਚਣਾ ਦੇਖਣ ਨੂੰ
ਹਾਂ,
ਕਢਾਈਆਂ ਵਾਲਿਆਂ ਨਾਲੋਂ ਮਹਿੰਗਾ ਮਿਲਿਆ ਸੂਟ।
ਕਢਾਈਆਂ।
ਮਹਿੰਗਾ ਮਿਲਦਾ।
ਹੂੰ ਤੇ ਆ ਹੋ ਗਿਆ ਮੇਰੇ ਪਤੀ ਦਾ ਪਹਿਲਾਂ।
ਹਾਂ।
ਹਾਂ ਇਹ ਭਾਈ ਪਰਨਾ ਬਾਈ ਦੇ ਨਾਲ। ਤੇ ਇਹ ਹੋ ਗਿਆ ਹੁਣ ਇੱਕ ਓਪਨ ਗਿਫਟ। ਅਗਲਾ ਹੁਣ ਕਰੋ, ਇਹ ਵੀ ਫੂਲ ਵਾਲਿਆਂ ਦਾ।
ਸੁਖਵੀਰ ਕੌਰ ਆ ਕੌਰ, ਸੁਖਵੀਰ ਸੰਦੀਪ ਕੌਰ।
ਅੱਛਾ ਇਹ ਮੰਮੀ ਵੱਲੋਂ, ਅੱਛਾ ਇਹ ਮੰਮੀ ਜੀ ਯਾਰ ਮਾਸੀ ਜੀ ਵੱਲੋਂ।
ਇਹ ਸਾਡੀਆਂ ਮੰਮੀਆਂ ਵੱਲੋਂ।
ਹਾਂ ਬਿਲਕੁਲ। ਤੇ ਲਓ ਜੀ ਹੁਣ ਲੱਗਿਆ ਗਿਫਟ ਹੋਣ ਓਪਨ ਮਾਲ ਵਾਲੀ ਫੈਮਿਲੀ ਵੱਲੋਂ ਜਿਹੜਾ ਆਇਆ ਵਾ। ਦੇਖਦੇ ਹਾਂ ਹੁਣ ਵਿੱਚ ਕੀ ਨਿਕਲਦਾ ਹੈ।
ਇਹ ਵੀ ਕੋਈ ਰਾਜ ਆ,
ਹਾਂ
ਜਦ ਤੱਕ ਖੁੱਲਦਾ ਨਹੀਂ।
ਜਦ ਤੱਕ ਖੋਲਦਾ ਨਹੀਂ ਜਦ ਤੱਕ ਕਿਆ ਕਹਿ ਸਕਦੇ ਆ ਭਾਈ, ਸਹੀ ਗੱਲ ਹੈ।
ਹਾਂ, ਬੈਗ ਵੀ ਦੋ
ਬੱਲੇ ਇੱਕ
ਮੰਮੀ
ਕਰੇ ਵੇ।
ਹੋਰ ਪੈਕਿੰਗ
ਲਿਫਾਫਾ ਸਾਂਭ ਕੇ ਰੱਖ ਜੈਸਮੀਨ, ਦੋਰੇ ਆਪਾਂ ਚ ਪੈਕ ਕਰੂੰਗੇ।
ਉਹ ਵੇ ਠੀਕ ਹੈ,
ਲਾ ਪੂਰਾ ਲੈਣਾ।
ਠੀਕ ਆ,
ਇਹ ਲਿਫਾਫੇ ਦੀ ਕੀ ਕਰਦਾ ਏ, ਉੱਪਰ ਹੀ ਪਏ ਆ।
ਹਾਂ
ਕੋਈ ਨਾ, ਜੇ ਭਾਜੀ ਦਾ ਜਨਮ ਦਿਨ ਆ ਗਿਆ, ਆਪਾਂ ਇਸੇ ਚ ਗਿਫਟ ਪੈਕ ਕਰਨੇ ਆ।
ਹਾਂ ਬੱਲਾ ਬੱਲਾ, ਕਿੱਡੀ ਲੰਬੀ ਸੋਚ ਆ, ਡੇਢ ਦੋ ਮਹੀਨੇ ਅੱਗੇ ਦੀ ਸੋਚ।
ਹੋਰ ਕਿਆ,
ਹੋਰ ਕਿਆ।
ਇਹਦੇ ਵਿੱਚ ਤਾਂ ਮੈਨੂੰ ਕੋਈ ਰਸੋਈ ਵਾਲਾ ਲੱਗਦਾ ਸਿਸਟਮ ਹੈ, ਜਿਹੜੇ ਹਿਸਾਬ ਗਏ ਇਹਦਾ ਗੱਤਾ ਜਿਹਾ ਏ, ਬਾਕੀ ਹੁਣ ਪਤਾ ਨਹੀਂ।
ਪਤਾ ਨਹੀਂ, ਖੋਲ ਕੇ ਤੇ ਪਤਾ ਲੱਗੂਗਾ ਹੁਣ ਤਾਂ।
ਰਾਜ ਕੋਈ ਰਾਜ
ਕੋਈ ਕਿਚਨ ਵਾਲੀ ਉਹ ਆਈਟਮ ਲੱਗਦੀ ਮੈਨੂੰ
ਜੇ ਨਾ ਹੋਵੇ ਫਿਰ ਹੁਮ ਹੁਮ।
ਹੁਣ। ਬਾਕੀ ਹੁਣ ਭਾਈ ਬਾਕੀ ਹੁਣ ਬਾਹਰ ਬਾਹਰ ਨਿਕਲੇ ਤੇ ਪਤਾ ਲੱਗੂਗਾ।
ਹਾਂ,
ਅੱਛਾ ਓਏ ਉਹ ਚੀਜ਼ ਆ, ਇਹਦੇ ਵਿੱਚ ਆਪਣੀਆਂ ਤਸਵੀਰਾਂ ਜੜਾ ਸਕਦੇ ਆ।
ਇਹ ਭੈਣਾ ਹੂੰ ਇਹਨੂੰ ਦੇ ਕੇ ਆਓ ਤੇ ਜੜਵਾ ਕੇ ਲਿਆਓ ਫੋਟੋਆਂ
ਵਾਹ ਜੀ ਵਾਹ।
ਇਹ ਦੀਦੀ
ਹਾਂ
ਸਾਡੀਆਂ।
ਇਹਨੂੰ ਆਪਾਂ ਗੈਲਰੀ 'ਚ ਲਾ ਲੈਣੇ,
ਹਾਂ,
ਹੂੰ
ਬਹੁਤ ਸੋਹਣੀ ਲੱਗਣੀ।
ਇਹਦੇ 'ਚ ਪਤਾ ਕਿਆ ਚੱਕਰ ਆ? ਦੇਖ, ਉੱਪਰ ਤੁਹਾਡੀ ਫੋਟੋ, ਤੁਹਾਡੀ ਯਾਰ ਬਾਈ,
ਹੂੰ ਨਹੀਂ, ਫੈਮਿਲੀ ਦੀ ਫੋਟੋ,
ਹਾਂ ਇਦਾਂ ਕਰ ਲਓ, ਉੱਪਰ ਫੈਮਿਲੀ ਦੀ,
ਫੈਮਿਲੀ ਫੋਟੋ।
ਥੱਲੇ ਤਿੰਨੇ ਨਿਆਣਿਆਂ ਦੀ
ਥੱਲੇ ਤੁਹਾਡੀ ਯਾਰ ਬਾਈ ਦੀ, ਉਹਤੇ ਥੱਲੇ ਸਾਡੀ, ਐਦਾਂ।
ਹੂੰ ਇੱਕ ਪਾਸੇ ਮੰਮੀ ਪਾਪੇ ਦੀ, ਇੱਕ ਪਾਸੇ ਤਿੰਨੇ ਨਿਆਣਿਆਂ ਦੀ।
ਹਾਂ, ਇਦਾਂ ਹੋ ਸਕਦਾ ਬਿਲਕੁਲ।
ਏਦਾਂ ਕਰ।
ਉੱਪਰ ਆ ਫੈਮਿਲੀ ਦੀ ਸੋਹਣੀ ਲੱਗਣੀ ਜ਼ਿਆਦਾ।
ਹਾਂ,
ਬਹੁਤ ਸੋਹਣਾ ਲੱਗਣਾ ਇਹ ਲੱਗਿਆ ਵਾ।
ਇੱਕ ਵਾਲਾ ਪਹਿਲੋਂ ਵਾਲਾ ਤਾਂ ਜੜਾ ਨੀ।
ਉਹ ਵੀ ਆਇਆ ਪਿਆ।
ਕਿਹੜਾ ਕਿਹੜਾ?
ਪਹਿਲਾਂ ਵੀ ਮੰਮੀ ਨੇ ਫਰੇਮ ਲੈ ਕੇ ਆਏ ਸੀ ਦੀਦੀ ਨੂੰ,
ਅੱਛਾ,
ਪਹਿਲਾਂ ਤਾਂ ਵਿਚਾਰਾ ਉਹ ਕਰ ਨਹੀਂ ਹੋਇਆ।
ਹੁਣ ਕਿਹਾ ਦੀਦੀ ਨੂੰ ਸਪੈਸ਼ਲ ਵੀ ਚੱਲ ਪਹਿਲਾਂ ਵਾਲਾ ਮਾਫ ਕਰਤਾ, ਹੁਣ ਇਹਨੂੰ ਕਰ ਲਈ।
ਚੱਲ ਕੋਈ ਨਾ, ਫੇਰ ਪਹਿਲਾਂ ਵਾਲਾ ਵੀ ਨਾਲੇ ਜੜਾ ਦੇਣਾ ਆਪਾਂ ਨੇ, ਹੱਦ ਹੋਊਗੀ।
ਉਹ ਇਕੱਠੇ ਹੀ ਲੱਗਦੇ।
ਹਾਂ, ਤੇ ਹੁਣ ਕੋਈ ਨਾ, ਇਹਨੂੰ ਰੱਖ ਲਓ ਸਾਈਡ ਪਰ।
ਇਹ ਤਾਂ ਇੱਧਰ ਹੀ ਰੱਖੋ।
ਹਾਂ, ਇੱਥੇ ਹੀ ਰੱਖ ਲਓ। ਤੇ ਅਗਲਾ ਗਿਫਟ ਹੁਣ ਖੋਲੋ ਭਾਈ, ਇਹ ਕਿਹਦਾ ਹੈ?
ਇਹ ਇਹ ਵੀ ਫੂਲ ਵਾਲੇ।
ਇਹ ਵੀ ਫੂਲ ਵਾਲੇ ਆ ਗਏ।
ਹਮ
ਤੇ
ਹਾਂ,
ਇਹ ਸ਼ਾਇਦ ਨੂਰ ਦਾ ਹੈ, ਪਤਾ ਨਹੀਂ ਮੈਂ ਮੇਰੇ ਵਾਲਾ ਹੈ, ਪਤਾ ਨਹੀਂ ਜਿਹੜਾ ਜਿਹੜਾ ਤੁਸੀਂ ਲੈ ਕੇ ਆਏ ਸੀ ਤੇ
ਦੇਖਦੇ ਹਾਂ ਹੁਣ, ਇਹ ਤਾਂ ਹੁਣ ਖੋਲੇ ਤੇ ਪਤਾ ਲੱਗ ਜਾਣਾ ਕਿਹਦੇ ਵਾਲਾ।
ਆ ਖੋਲੇ ਤੇ ਪਤਾ ਲੱਗੂਗਾ ਹੁਣ, ਐ ਤਾਂ ਯਾਦ ਨਹੀਂ ਹੈ ਕਿ ਕਿਆ ਕਿਆ ਹੈ।
ਕਦੋਂ ਮੇਰੇ ਵਾਲਾ ਸ਼ਾਇਦ।
ਦੇਖਦੇ ਆ ਜੀ ਹੁਣ ਇਹਦੇ ਵਿੱਚੋਂ ਕੀ ਨਿਕਲਦਾ ਹੈ, ਕਿਉਂਕਿ ਨਾ ਤਾਂ ਅਸੀਂ ਨਾਮ ਲਿਖੇ ਆ, ਗਿਫਟ ਸਾਰੇ ਇਕੱਠੇ ਹੀ ਫੜਾ ਤੇ ਜੇ ਮੰਮੀ ਪਾਪਾ ਜੀ ਨੇ ਉਹ।
ਹਮ
ਤੇ ਆਹ ਲਓ ਜੀ, ਨੂਰ ਦਾ ਆ ਗਿਆ ਇਹਦੇ ਚ ਸੂਟ। ਵਾਹ ਜੀ ਵਾਹ,
ਹੂੰ।
ਇਹ ਤਾਂ ਨੂਰ ਦਾ ਆ ਗਿਆ ਆ ਪੈਂਟ ਆ।
ਕਿਆ ਬਾਤ ਹੈ, ਕਿਆ ਬਾਤ। ਨੂਰ ਦੇ ਨੂਰ ਦੇ ਕਿਆ ਅਸੀਂ ਮਤਲਬ ਕੋਈ ਵੀ ਗਿਫਟ ਲਏ ਆ, ਅਸੀਂ ਵੀਡੀਓ ਦੇ ਵਿੱਚ ਦਿਖਾਏ ਨਹੀਂ ਹੈ ਵੀ ਕਿਹੜਾ ਗਿਫਟ ਲਿਆ ਅਸੀਂ।
ਹਮ
ਤੇ ਇਹ ਹੁਣ ਓਪਨਿੰਗ ਤੇ ਹੀ ਤੁਹਾਨੂੰ ਪਤਾ ਲੱਗਣਾ ਸੀਗਾ, ਨਹੀਂ ਤਾਂ ਫਿਰ ਜਿਹੜਾ ਕਹਿ ਲਓ ਸਾਡਾ ਕੰਟੈਂਟ ਆ ਉਹ ਸ਼ੇਅਰ ਹੋ ਜਾਣਾ ਤਾਂ ਪਹਿਲਾਂ ਹੀ, ਹਨਾ?
ਸਰਪ੍ਰਾਈਜ਼। ਹਾਂ,
ਤਾਂ ਕਰਕੇ ਅਸੀਂ ਹਾਂ ਬਿਲਕੁਲ, ਤਾਂ ਕਰਕੇ ਅਸੀਂ ਸਰਪ੍ਰਾਈਜ਼ ਰੱਖਿਆ ਹੋਇਆ ਸੀਗਾ।
ਇੱਕ ਸਰਪ੍ਰਾਈਜ਼ ਜਿਹਾ ਖਰਾਬ ਹੋ ਜਾਂਦਾ ਨਾਲੇ। ਤੇ ਆਹ ਵੀ ਉਹ ਆਹਾ ਚਾਚੀ ਕਰਿਆ ਅਸੀਂ ਹੋਈਆਂ, ਮੈਂ ਤੇ ਜੈਸਮੀਨ ਨੇ।
ਆਹ ਬੜਾ ਗਿਫਟ ਖਾਸ, ਇਹ ਚੰਗੀ ਪੈਕਿੰਗ ਹੋਈ। ਹਾਂ, ਵਾਹ ਜੀ ਵਾਹ, ਆਪਣੇ ਗਿਫਟ ਆਪੇ ਪੈਕ।
ਇਹ ਸਾਡੇ ਵਿਊਅਰਸ ਨੂੰ ਦਿਖਾ ਰਹੇ ਆ ਨਾ।
ਹਾਂ, ਇਹ ਵੀ ਗੱਲ ਆ।
ਉਹਨਾਂ ਨੂੰ ਨਹੀਂ ਦਿਖਾਈ ਫਿਰ।
ਨਾ ਜੇ ਦੁਕਾਨ ਤੇ ਪੈਕ ਕਰਾਉਂਦੇ, ਉਹਨੇ ਵੀ ਤਾਂ ਪੰਜ ਦਸ ਲੈਣੇ ਹੀ ਸੀਗੇ।
ਹਾਂ
ਇੰਨਾ ਚੰਗਾ ਅਸੀਂ ਆਪੇ ਹੀ ਪੈਕ ਕਰ ਲਏ।
ਹਾਂ,
ਐਦਾਂ ਵਧੀਆ ਪੈਕ ਕਰਿਆ, ਆਪ ਕੀਤਾ ਲੱਗਦਾ।
ਨਹੀਂ
ਇੱਧਰ ਤੇ ਚਾਹੇ ਨਹੀਂ ਲੱਗਦਾ, ਇੱਧਰ ਤੇ ਤਾਂ ਲੱਗਦਾ ਹੀ ਆ।
ਨਹੀਂ, ਉਧਰ ਵਾਲੀ ਸਾਈਡ ਤਾਂ ਅਸੀਂ ਤਾਂ ਨਹੀਂ ਪੈ, ਪਤਾ ਗੱਲ ਕਿਆ ਏ ਮੰਮੀ, ਉਧਰ ਵਾਲੀ ਸਾਈਡ ਤਾਂ ਆਪਾਂ ਤਾਂ ਨਹੀਂ ਪੈਕ ਕਰੀ, ਉਹ ਥੱਲੇ ਰੱਖ ਹੋਣੀ ਤੀ।
ਇੱਕ ਲਫਾਫਾ, ਇੱਕ ਲਫਾਫਾ ਜਾਣ ਕੇ ਨਹੀਂ ਲਾਇਆ ਹੈਗਾ ਵੀ ਕਾਹਨੂੰ ਖਰਾਬ ਕਰਨੇ ਲਫਾਫੇ। ਹਾਂ ਹਾਂ, ਹੋਰ ਕੀ,
ਠੀਕ ਨਹੀਂ?
ਤਾਂ ਹੀ ਤਾਂ ਉਹ ਕਰਤਾ ਵੀ ਚੱਲ ਰਹਿਣ ਦੋ, ਉਧਰ ਪੈਕ ਕਰ ਦੇ ਭਾਈ।
ਹਾਂ, ਤੇ ਲਓ ਜੀ, ਹੁਣ ਗਿਫਟ ਹੋਣ ਲੱਗਿਆ ਓਪਨ। ਮੰਮੀ ਕੋਈ ਨਾ, ਇੱਕ ਮਿੰਟ ਰੁਕ ਜਾਓ ਹਜੇ, ਆਹ ਚੀਜ਼ਾਂ ਨੂੰ ਨਾ ਇੱਕ ਮਿੰਟ ਰੁਕ ਜਾਓ, ਪਹਿਲਾਂ ਖੁੱਲ ਲੈਣ ਦਿਓ ਸਾਰੇ।
ਲੈ।
ਹਾਂ, ਤੇ ਫੇਰ ਆਏ ਆ, ਧਿਆਨ ਦੋ ਪਾਸੇ ਜਾਈ ਜਾਂਦਾ ਬੰਦੇ ਦਾ।
ਹਮ ਇਹ ਹੈਗਾ ਛੋਟੀ ਮੰਮੀ ਵੱਲੋਂ ਗਿਫਟ,
ਲਓ ਜੀ, ਛੋਟੀ ਮੰਮੀ ਵੱਲੋਂ,
ਜੈਸਮੀਨ ਵੱਲੋਂ, ਨੂਰ।
ਅੱਛਾ ਜੈਸਮੀਨ ਵੱਲੋਂ।
ਦੇਖੀ
ਏ ਰੱਬਾ, ਚਲੋ ਕਾਹਨੂੰ ਕੁਝ ਬੋਲਣਾ ਮੈਂ।
ਹਾਂ।
ਚੁੱਪ ਪਈ।
ਨਾ ਨਾ ਬੋਲ।
ਨਵੀਂ ਲਿਆਉਣੀ ਹੋਣੀ ਮੰਮੀ, ਤਾਂ ਹੀ ਸੋਚਦੇ ਆ ਕਿਹੜੀ ਮੰਮੀ।
ਐ ਕਿਵੇਂ ਨਵੀਂ ਲੈ ਆਊਗਾ, ਸਾਡੀ ਇਜਾਜ਼ਤ ਤੋਂ ਬਗੈਰ।
ਦੱਸ।
ਆਏ।
ਇਹ ਵੀ ਸੋਹਣਾ ਹੈ।
ਇਹ ਸੂਟ ਵਧੀਆ।
ਲਓ ਜੀ, ਆਹ ਗਿਫਟ ਹੋ ਗਿਆ ਭਾਈ ਜੈਸਮੀਨ ਵੱਲੋਂ।
ਦੇਖੀ ਮੰਮੀ ਤੇ ਨਿਗਾ।
ਹੋਰ।
ਇਹ ਮਤਲਬ ਇਹ ਜੈਸਮੀਨ ਵੱਲੋਂ ਜਾਂ ਮੇਰੇ ਵੱਲੋਂ ਵੀ ਕਿਹਾ ਤਾਂ?
ਇਹ ਸਾਡੀ ਹਰਗੁਣ ਵੱਲੋਂ, ਤੁਹਾਡੇ ਵੱਲੋਂ, ਆਪ ਦੋਨੋਂ ਕੇ ਪਤੀ ਪਤਨੀ ਕੇ
ਤੁਹਾਡੇ ਵੱਲੋਂ ਆ ਜੀ, ਮੇਰੇ ਵੱਲੋਂ ਨਹੀਂ। ਆਹੋ, ਹੁਣ ਕਿਆ ਕਹਾਂ
ਚੱਲ ਐਂ ਕਹਿ ਲੈਂਦੇ ਆ, ਚੱਲ
ਤਰਫ ਸੇ।
ਆਪਣੇ ਆਪਣੇ ਵੱਲੋਂ ਆ,
ਐ, ਹਾਂ ਐਂ ਕਹਿ ਲੈਂਦੇ ਆ ਵੀ ਆਹ ਹੁੱਡੀ ਹੁੱਡੀ ਭਾਈ ਤੇਰੇ ਵੱਲ ਤੇ ਪੈਂਟ ਮੇਰੇ ਵੱਲੋਂ,
ਹਰਗੁਣ ਵੱਲੋਂ ਆ।
ਹਾਂ,
ਠੀਕ
ਹਨਾ?
ਡੱਬਾ ਹਰਗੁਣ ਵੱਲੋਂ।
ਡੱਬਾ।
ਆਹੋ ਫਿਰ।
ਹਰਗੁਣ ਨੇ ਨਾ ਗੁੱਸਾ ਕਰ ਜਾਵੇ, ਮੇਰਾ ਨਾਮ ਨਹੀਂ ਲਿਆ ਉਹਨੇ।
ਹਾਂ ਸਹੀ ਗੱਲ ਆ, ਸਾਡਾ ਲੱਡੂ ਵੀ ਨਾ ਭਾਈ ਗੁੱਸਾ ਕਰ ਜਵੇ, ਖੇਲਣ ਲੱਗਿਆ ਹੋਇਆ ਲੱਡੂ ਸਾਡਾ। ਤੇ ਆਹ ਰਹਿ ਗਿਆ ਹੁਣ ਗਿਫਟ, ਇਹ ਰਹਿ ਗਿਆ ਬਾਈ ਦਾ।
ਸੋ ਇਹ ਨੂਰ ਦੇ ਪਾਪਾ ਦਾ,
ਇਹ ਬਾਈ ਦਾ ਗਿਫਟ ਦੇਖਦੇ ਆ ਹੁਣ ਕੀ ਆ। ਕਹਿੰਦੇ ਮਿੱਤਰੋ ਕੀ ਗਿਫਟ ਦਿੱਤਾ ਬਾਈ ਨੂੰ,
ਇਹ ਵੀ ਕੋਈ ਰਾਜ ਆ।
ਹੁਣ ਲੱਗ ਜੂ ਪਤਾ ਖੋਲੇ ਤੇ ਕਿ ਗਿਫਟ ਬਾਈ ਵਾਸਤੇ ਕਿਹੜਾ ਲਿਆਂਦਾ।
ਇਹ ਤਾਂ ਖੋਲ ਕੇ ਪਤਾ ਲੱਗਣਾ ਹੁਣ।
ਹਾਂ ਗਿਫਟ ਦੀ ਵੀਡੀਓ ਇਹਦੀ ਵੀ ਪਹਿਲਾਂ ਪਈ ਹੋਈ ਹੈ, ਪਰ ਪਹਿਲਾਂ ਆਏ ਨਹੀਂ ਨਾ ਦੱਸਿਆ ਵੀ ਕਿਹੜਾ ਗਿਫਟ ਕਿਆ
ਹਾਂ
ਸੋ ਹੁਣ ਤੁਹਾਡੇ ਸਾਹਮਣੇ ਪੇਸ਼ ਹੈ ਜੀ,
ਦਿੱਤਾ। ਹਾਂ
ਤੁਹਾਡੇ ਸਾਹਮਣੇ ਪੇਸ਼ ਹੈ ਜੀ ਰੰਗੀਲੇ ਬੂਟ।
ਹੌਲੀ ਹੌਲੀ ਉੱਪਰ ਨੂੰ ਖੁੱਲੂਗਾ ਇਹਦਾ,
ਹਾਂ
ਖੋਲ ਇੱਕ ਦਿਖਾਇਆ ਜਾਵੇ।
ਹਾਂ
ਕੰਪਸ ਦੇ ਬੂਟ। ਲਓ ਜੀ, ਆ ਦਿੱਤਾ ਸੀਗਾ ਬਾਈ ਨੂੰ ਅਸੀਂ ਗਿਫਟ ਆਪਣੇ ਵੱਲੋਂ, ਤੇ ਬਹੁਤ ਸੋਹਣੇ ਸ਼ੂਜ਼ ਹੈ, ਇੱਕ ਨੰਬਰ। ਚੱਲ ਪਾਉਣੇ ਅਸੀਂ ਦੋਹਾਂ ਨੇ ਸਾਂਝੇ ਨਹੀਂ ਆ ਭਲਾ।
ਦੇਖ ਲਓ, ਆਪਣਾ ਪਾਉ ਬੱਚੇ ਮਾਰਨ ਨੂੰ ਫਿਰਦੇ ਹੁੰਦੇ ਆ।
ਹਾਂ, ਨਾਪ ਦੋਹਾਂ ਦਾ ਇੱਕੋ ਹੈ।
ਪਤਾ ਗੱਲ ਕਿਆ ਹੈ, ਬਾਈ ਨਾਲੋਂ ਜ਼ਿਆਦਾ ਤਾਂ ਇਹ ਮੈਂ ਪਾਉਣੇ ਆ।
ਇਹ ਵੀ ਗੱਲ ਹੈ ਭਾਜੀ, ਖੇਤਾਂ ਨੂੰ ਲੈ ਕੇ ਜਾਓਗੇ ਜਿਵੇਂ ਪਾਪਾ ਘੜੀ ਲੈ ਕੇ ਆਏ ਤੇ ਦਿੱਲੀ ਨੂੰ,
ਹੈਂ?
ਹਾਂ
ਕਹਿੰਦੇ ਚੱਲ ਖੇਤਾਂ ਨੂੰ ਲਾ ਕੇ ਚੱਲ ਜੇ ਕਰੂਗਾ।
ਘੜੀਆਂ ਦੀ ਤਾਂ ਮੈਂ ਕਹਿੰਦੀ ਨਾ ਕੋਈ ਘਾਟ ਨਹੀਂ ਹੈਗੀ, ਕੋਈ ਗਿਣਤੀ ਨਹੀਂ ਆ।
ਹਾਂ ਉਹ ਲਾਏ ਨਹੀਂ ਹੁੰਦੀਆਂ।
ਕਿੰਨੀਆਂ ਮੰਮੀ ਕੋਲ ਪਈਆਂ, ਤੁਹਾਡੇ ਕੋਲ ਪਈਆਂ, ਮੇਰੇ ਕੋਲ ਪਈਆਂ, ਮੈਂ ਚੱਕ ਕੇ ਮੰਮੀ ਜੀ ਨੂੰ ਦੇਤੀਆਂ।
ਹਾਂ
ਇਹ ਲਾ ਲੈਂਦੇ ਆ ਕਿਤੇ ਕਿਤੇ ਜੇ ਜਾਣਾ ਹੁੰਦਾ।
ਨਹੀਂ ਮੈਂ ਤਾਂ ਕਦੇ ਕਦਾਈ
ਐ ਤਾਂ ਮੇਰਾ ਭਾਜੀ ਵੀ ਲਾ ਲੈਂਦਾ।
ਹੁਣ ਵੀ ਦੇ ਦੇ ਕੱਢ ਕੇ ਹੁਣ ਵਿਆਹ ਨੂੰ
ਹੂੰ ਬਿਲਕੁਲ।
ਐ ਨਾ ਘਰੇ ਥੋੜੀ ਨਾ ਪਾ ਹੁੰਦੀਆਂ,
ਮੈਂ ਕਿਤੇ ਜਾਣਾ ਹੋਵੇ।
ਨਹੀਂ ਹਾਂ।
ਹਾਂ ਹੁਣ ਆਏ
ਗੱਲ ਤਾਂ ਆਹ ਏ, ਕਿਸਾਨ ਹੀ ਨਾ ਹੁੰਦੀਆਂ।
ਘਰ ਹੁਣ ਤਾਂ ਨਹੀਂ ਪਾ ਹੁੰਦੀਆਂ, ਹੁਣ ਫੋਨ ਹੈਗੇ ਹੱਥ 'ਚ, ਫੋਨ ਦੇਖੀ ਜਾਂਦੇ, ਹੁਣ ਫੋਨਾਂ ਪਰ ਟਾਈਮ ਦੇਖ ਲੈਂਦੇ।
ਬਿਲਕੁਲ, ਹੁਣ ਮੇਰੇ ਹਾਂ ਬਿਲਕੁਲ ਸਹੀ ਗੱਲ।
ਚਲੋ ਹੁਣ ਲਾਸਟ ਚੀਜ਼
ਹੁਣ ਜਲਦੀ ਕਰੋ ਓਪਨ, ਮੇਰਾ ਫੋਨ ਲੱਗਿਆ ਬੰਦ ਹੋਣ, ਮਿੰਟ ਲਾਓ ਇੱਕ ਜਲਦੀ। ਇੱਧਰ ਲੱਗ ਗਿਆ ਇਹ ਸਾਇਰਨ ਜਿਹਾ ਵਜਾਉਣ ਵੀ ਭਾਈ ਮੇਰੇ ਹੱਥ ਖੜੇ ਆ।
ਛੇਤੀ ਖੋਲ ਦੇ।
ਮੰਮੀ ਕਹਿੰਦੀ ਛੇਤੀ ਖੋਲ ਦੇ। ਇਹ ਗਿਫਟ ਕਿਹਦੇ ਵੱਲੋਂ ਤਾਂ ਇਹ?
ਰੱਜੀ
ਹੈ ਮਾਲਾ ਵਾਲੇ
ਮਾਲਾ।
ਦੀਦੀ ਵੱਲੋਂ।
ਵਾਲੇ ਸੀਗਾ।
ਮਾਲਾ ਵਾਲਿਆਂ ਵੱਲੋਂ। ਅੱਛਾ
ਅੱਛਾ, ਮਾਰਾ ਲੈ।
ਮਾਲਾ।
ਲਓ ਜੀ ਭਾਈ। ਅੱਛਾ ਮਾਲਾ ਵਾਲੇ ਮੰਮੀ ਨੇ ਤਿੰਨ ਗਿਫਟ ਲਿਆਏ ਵੀ ਤੇ
ਹੂੰ।
ਉਹ ਵਾਹ ਜੀ ਵਾਹ,
ओ, नूर कौर के लिए फ्राक।
ਕਿਆ ਬਾਤ ਹੈ, ਨੂਰ ਦੀ ਫਰਾਕ ਹੈਂ।
ਆ ਕੀ ਚੀਜ਼ ਹੈ?
ਇਹ ਇਹ ਉਹ ਆ
ਸਿਰ ਤੇ ਲਾਣੇ ਵਾਲਾ।
ਸਿਰ ਤੇ ਲਾਉਣੇ ਵਾਲਾ ਇੱਕ ਮੰਮੀ, ਉਹੀ ਜਿਹੜਾ ਮੀਤ ਦੀਦੀ ਲਾਈ ਬੈਠੀ ਤੀ ਉਰੇ।
ਮੰਮੀ।
ਅੱਛਾ, ਉਹ ਜਾ
ਹਾਂ,
पर बात ये है कि वो सिर पे रखेगी नहीं।
ਉਹ ਨਹੀਂ, ਚੱਲ ਫੇਰ ਵੀ ਜਿਹੜੀ ਡਰੈਸ ਦੇ ਨਾਲ ਚੀਜ਼ ਹੈ ਉਹ ਤਾਂ ਹੁਣ ਨਾਲੇ ਮਿਲਣੀ ਆ।
ਨਾ ਨਾ, ਆ ਵਿਆਹ ਤਾਂ ਲੱਗ ਜੂ। ਆ ਦੇ।
ਉਹ ਤਾਂ ਤੁਹਾਡੇ ਪਰ ਡਿਪੈਂਡ ਆ ਭਾਈ, ਤੁਹਾਡੇ ਨਿ- ਨਿਆਣੇ ਪਰ ਡਿਪੈਂਡ ਆ ਵੀ ਲਾਵੇ ਚਾਹੇ ਨਾ ਲਾਵੇ, ਕਿਉਂਕਿ ਉਹਨਾਂ ਨੇ ਤਾਂ ਨਾਲੇ ਦੇਣੀਆਂ ਚੀਜ਼ਾਂ, ਠੀਕ ਨੀ?
ਹਾਂ,
ਆ ਨਹੀਂ ਲੱਗੂਗਾ, ਬੜੀ ਹੋਈ ਲਾ ਲੂ।
ਇਹ ਮੈਂ ਲਾ ਲੂੰਗੀ ਸਿਰ ਤੇ, ਇਧਰਲੇ ਪਾਸੇ ਇੱਕ ਪਾਸੇ ਲਾਈ ਫਿਰੂੰਗੀ ਵਿਆਹ 'ਚ।
ਆ ਤਾਂ ਲੱਗ ਜੂ ਹੁਣ,
ਹਾਂ,
ਆ ਲੱਗ ਜਾਣਾ।
ਹਮ, ਇਹ ਵੀ ਨੀ ਰੱਖਦੀ ਉਹ।
ਤੇ ਬਹੁਤ ਸੋਹਣਾ ਲੱਗਣਾ ਵੈਸੇ ਲਾਇਆ ਵਾ, ਡਰੈਸ ਵੀ ਬਹੁਤ ਸੋਹਣੀ ਆ ਭਾਈ
ਪਤਾ ਛੋਟੇ ਛੋਟੇ ਫਲੈਕਸ ਆਇਆ ਨਹੀਂ।
ਚਲ ਬੜੀ ਹੋਈ ਲਾ ਲੂ, ਸ਼ੌਂਕ ਬਥੇਰਾ ਉਹਨੂੰ।
ਮਾਲਕ ਦੀ।
ਇਹਦੇ ਹੇਠਾਂ ਦੀ ਨਾ ਵਾਈਟ ਗਰਮ ਇਨਰ ਤੇ ਵਾਈਟ ਸਲੈਕਸ ਲਿਆ ਕੇ ਫਿਰ ਵਿਆਹ 'ਚ ਪੈ ਜਾਣਾ।
ਹੂੰ। ਹਾਂ, ਬਿਲਕੁਲ ਬਿਲਕੁਲ।
ਵਾਈਟ ਹੁਣ ਪਹਿਲਾਂ ਨਹੀਂ ਨਾ ਖੋਲਿਆ, ਨਹੀਂ ਪਤਾ ਲੱਗ ਜਾਂਦਾ, ਲੈ ਆਉਂਦੇ। ਚੱਲ ਹੁਣ
ਹੂੰ, ਵਾਈਟ ਤਾਂ ਹੋਣੀ ਆ ਵੈਸੇ।
ਹੁਣੀ ਵੀ ਆ, ਹੁਣੀ ਆ।
ਨਹੀਂ, ਵਾਈਟ ਨਹੀਂ ਆ, ਦੂਏ ਕਲਰ ਦੀਆਂ।
ਚੱਲ ਕੋਈ ਨਾ, ਲੈ ਲਾਂਗੇ।
ਚਲੇ ਜਾਣਾ।
ਉਹ ਕਿੱਥੇ
ਤੇ ਚਲੋ ਠੀਕ ਆ
ਚਲੋ
ਬਲੀਕ ਲਈ ਵਿੱਚ
ਜੀ ਫਿਰ ਹੁਣ।
ਅਗਲੇ ਬਲੌਗ 'ਚ ਮਿਲਦੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਆ ਜਾ।
ਸਾਡਾ ਫੋਨ ਆਫ ਹੋਣੇ ਵਾਲਾ ਹੈ ਜੀ, ਇਸ ਕਰਕੇ ਸਾਨੂੰ ਦਿਓ ਜੀ ਇਜਾਜ਼ਤ। ਕਿੱਦਾਂ ਲੱਗੇ ਤੁਹਾਨੂੰ ਸਾਡੇ ਸਾਰਿਆਂ ਦੇ ਗਿਫਟ,
ਹੂੰ।
ਬੂਟ ਮੇਰੇ ਕੰਨੀ ਦੇ ਗਿਫਟ ਹੈ।
ਜ਼ਰੂਰ ਦੱਸਿਓ।
ਬੂਟ
ਹਾਂ, ਸਾਡੀ ਮੰਮੀ ਨੇ ਗਿਫਟ ਦੇ
ਹਾਂ,
ਬੂਟ ਸਾਡੀ ਮੰਮੀ
ਦਿੱਤੇ।
ਹੋਰ ਕੀ।
ਕਨੇ। ਮੰਮੀ, ਅਸੀਂ ਅਸੀਂ ਵੀ ਤੇਰੇ ਹੀ ਆ।
ਨਹੀਂ, ਉਹ ਤਾਂ ਤੁਸੀਂ ਠੀਕ ਹੈ, ਤੁਸੀਂ ਨੂਰ ਨੂੰ ਲਿਆ ਤਾ ਆ, ਸੂਟ ਲਿਆ ਤਾ, ਠੀਕ ਹੈ, ਲਵਪ੍ਰੀਤ ਨੇ ਵੀ ਦੇਤਾ ਨੂਰ ਨੂੰ, ਮੇਰੇ ਕੰਨੀ ਤਾਂ ਬੂਟ ਹੋ ਗਏ।
ਹਾਂ ਹਾਂ ਹਾਂ। ਹੂੰ। ਹਾਂ। ਹੂੰ।
ਵੱਡਾ ਹੋ ਗਿਆ, ਵੱਡਾ ਹੋ ਗਿਆ, ਵੱਡਾ।
ਠੀਕ ਆ ਜੀ।
ਹੋਰ ਕੀ, ਮੇਰੇ ਭਾਪੇ ਕਹਿੰਦੇ।
ਦੇਣੇ ਵਾਲੇ ਦਾ ਵਿਚਾਰੇ ਦਾ ਨਾਂ ਨਹੀਂ ਕਰਿਆ, ਲਿਆਉਣੇ ਵਾਲੇ।
ਮੰਮੀ, ਪਤਾ ਗੱਲ ਕਿਆ ਏ, ਅਸੀਂ ਤਾਂ ਸਾਰੇ ਗਿਫਟ ਤਾਂ ਹੀ ਥੁਆਤੋਂ ਹੀ ਦਵਾਏ।
ਹਾਂ ਹਾਂ
ਹਮ।
ਚਲੋ ਹੁਣ ਆਹ ਗੱਲਾਂ ਬਾਅਦ ਦੀਆਂ ਏ, ਵੀ ਪਹਿਲਾਂ ਤਾਂ ਵੀਡੀਓ ਉਹ ਛੱਡ ਹੋਣੀ ਆ ਜਿਹਦੇ 'ਚ ਗਿਫਟ ਸਾਰੇ ਤੁਸੀਂ ਫੜਾਏ ਆ।
ਹਾਂ, ਆਹੋ
ਹਾਂ, ਠੀਕ ਆ ਨਾ?
ਆਹੋ
ਤੇ ਮੰਮੀ, ਗੱਲ ਤਾਂ ਉਹੀ ਆ ਆ-
ਮੰਮੀ ਸਾਡੀ, ਉਹ ਗੱਲ ਖਤਮ ਆ। ਮੰਮੀ ਨੇ ਬੂਟ ਦਿੱਤੇ, ਮੰਮੀ ਸਾਡੀ ਆ, ਮੰਮੀ ਸਾਡੇ ਬੂਟ ਹੋ ਗਏ।
ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਹੈਗਾ ਹੀ ਆ।
ਹੋਰ।
ਹਾਂ, ਤੇ ਭਾਈ ਸਾਰੇ ਗਿਫਟ ਇਹ ਸਾਡੇ ਮਾਤਾ ਜੀ ਵੱਲੋਂ ਆ।
ਚਲੋ ਠੀਕ ਆ ਜੀ, ਫਿਰ ਦਿਓ ਜੀ ਇਜਾਜ਼ਤ। ਕਿੱਦਾਂ ਲੱਗੀ ਵੀਡੀਓ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਓਕੇ ਜੀ, ਫਿਰ ਬਾਏ ਬਾਏ।
ਹੂੰ।